ਲਓ ਜੀ, ਪਹੁੰਚ ਕੇ ਕਹਿੰਦੇ ਭਾਜੀ ਹੁਣੀ ਸਰੀ ਤੇ ਦਿਲ ਕਹਿੰਦੇ ਬਹੁਤ ਜ਼ਿਆਦਾ ਲੱਗਾ। ਭਾਜੀ ਕਹਿੰਦਾ ਬੱਦਲ ਚੈੱਕ ਕਰੋ ਭਾਜੀ ਪਿੱਛੇ, ਆਹ ਦੇਖੋ ਕਿੰਨੇ ਸੋਹਣੇ ਲੱਗਦੇ।
ਬੱਦਲ ਨਹੀਂ, ਕੋਈ ਜਹਾਜ਼ ਦਿਖਾ ਇਹਨਾਂ ਨੂੰ ਜਿਹੜਾ ਬੈਰੀ ਆ, ਬੈਰੀ ਬਣਿਆ ਜਿਹੜਾ ਜਾਨਾਂ ਦਾ ਬੈਰੀ ਬਣਿਆ ਜਿਹੜਾ ਲੋਕੀ।
ਜਾਣਦਾ ਬਹੁਤ ਲੋਕੀ ਉਦਾਂ ਮੈਸੇਜ ਕਰਦੇ ਭਾਜੀ ਕੀ ਚੱਕਰ ਪੈ ਗਿਆ ਸੀ। ਪਹਿਲਾਂ ਤਾਂ ਇਹਨਾਂ ਨੂੰ ਇਹ ਦੱਸੀਏ ਜੀ, ਸਾਰਾ ਕਰੀਏ ਅੱਜ ਕਲੀਅਰ।
ਚੱਕਰ ਏਦਾਂ ਜੀ,
ਦੋ ਮਿੰਟ ਰੁਕਿਓ। ਭਾਜੀ ਹੁਣੀ ਮਿਲੇ ਜੀ, ਕਹਿੰਦੇ ਤੁਹਾਨੂੰ ਲੱਭਦੇ ਸੀ, ਸਟੋਰੀ ਦੇਖੀ ਸੀ। ਕਿੱਧਰ ਚੱਲ ਗਏ ਸੀ ਭਾਜੀ?
ਮੈਂ ਕਿਹਾ ਅਸੀਂ ਟਰੱਕ ਦੀ ਟਰਾਈ ਦੇਣ ਚਲ ਗਏ ਸੀਗੇ।
ਹੋ ਗਏ, ਉਹਨਾਂ ਨੇ ਲਾਇਸੈਂਸ ਦੇ ਕੇ ਭੇਜਿਆ ਉਹਨਾਂ ਨੇ।
ਆਹੋ, ਨਹੀਂ ਟਰੱਕ ਜੋ ਸਟਾਰਟ ਕੀਤਾ ਮੈਂ, ਉਹਨਾਂ ਸਟਾਰਟਿੰਗ ਤੋਂ ਦੇਖ ਲਿਆ, ਕਹਿੰਦੇ ਤੁਸੀਂ ਪਾਸ ਆ।
ਉਦੋਂ ਤਾਂ ਕਹਿੰਦੇ ਟਾਈਮ ਲੱਗ ਜਾਣਾ, ਪਰ ਬਣਾ ਦਿੱਤਾ। ਹਾਂ, ਅੱਜ ਨਹੀਂ ਭੱਜਣ ਦੇਣਾ।
ਅੱਜ ਨਹੀਂ ਭੱਜਣ ਦੇਣਾ।
ਨਹੀਂ ਨਹੀਂ, ਅੱਜ ਭੱਜਣਾ ਵੀ ਨਹੀਂ, ਸਾਹ ਆ ਇਹ ਮਹਾਰਾਜ ਤੈਨੂੰ ਜਾਣ ਲੱਗਾ ਪੰਜ ਸੌ ਡਾਲਰ ਵੀ ਪਿਆਰ ਦੇ ਕੇ ਜਾਊ। ਏਦਾਂ ਨਹੀਂ ਭੱਜਦਾ ਇਹ।
ਹਾਂ, ਕਹਿੰਦਾ ਹੋਰ ਸੈਟਾ ਕੰਮ ਕਰ ਕਾਹਦਾ ਕੰਮ ਕਰ ਕਾਹਦਾ ਕਰਦਾ?
ਬਾ ਬਾ ਵਧੀਆ ਵਧੀਆ ਭਾਈ ਇੱਕਦਮ। ਮੂਵਿੰਗ ਦਾ ਬਾਈ, ਘਰ ਮੂਵ ਕਰੀਦਾ।
ਉਹ ਕੀ ਮੂਵ ਮੂਵ ਮਾਲ ਦਾ ਮੂਵ ਮੂਵ।
ਸਮਾਨ ਮੂਵ।
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਲਓ ਜੀ, ਪਹੁੰਚ ਗਏ ਕਹਿੰਦੇ ਮਨਜੀਤ ਭਾਜੀ ਹੁਣੀ। ਰਾਹ 'ਚ ਕਿਸੇ ਨੇ ਕੁਝ ਪੁੱਛਿਆ, ਕੀ ਕਹਿੰਦੇ ਭਾਜੀ ਕੰਟਰੀ ਕਿਦਾਂ ਦੀ ਲੱਗੀ?
ਮੈਂ ਕਿਹਾ ਮੈਡਮ ਸੀਗੀ ਆਪਣੇ ਨਕੋਦਰ ਤੋਂ ਕਾਊਂਟਰ ਤੇ, ਕਹਿੰਦੀ ਵੀ ਕੰਟਰੀ ਕਿੱਦਾਂ ਦੀ ਲੱਗੀ?
ਹਾਂ ਹਾਂ
ਮੈਂ ਕਿਹਾ ਘੁੰਮਣ ਨੂੰ ਤਾਂ ਸੋਹਣੀ ਲੱਗਦੀ ਆ, ਪਰ ਉੱਦਾਂ ਨਹੀਂ ਉਹ ਸਾਫ਼ ਸੁਥਰੀ ਲੱਗਦੀ ਆ, ਪਰ ਨਹੀਂ, ਮੈਂ ਕਿਹਾ ਆਪਣੇ ਇੰਡੀਆ ਵਾਲੀ ਗੱਲ ਹੈ ਨਹੀਂ। ਉਹ ਕਹਿੰਦੀ ਮੈਂ ਤਾਂ ਆਪ ਫਸੀ ਬੈਠੀ ਆ ਵੀ ਕਿਤੇ ਇੱਥੇ ਨਾ ਰੁਕ ਦਿਓ।
ਹਾਂ।
ਮੈਂ ਕਿਹਾ ਨਹੀਂ ਨਹੀਂ, ਮੈਂ ਤਾਂ ਮੁੜ ਜਾਣਾ, ਮੈਂ ਤਾਂ ਨਹੀਂ ਰੁਕਣਾ ਜੀ।
ਭਾਜੀ ਹੁਣਾਂ ਦਾ ਪੈ ਗਿਆ ਸੀ ਚੱਕਰ ਜੀ ਦਿੱਲੀ ਏਅਰਪੋਰਟ ਤੇ, ਉਹ ਵੀ ਦੱਸਦੇ ਆ ਤੁਹਾਨੂੰ ਤੋਂ ਕਿ ਫਲੈਟ ਨਾ ਲਿਓ ਕੋਈ ਵੀ, ਬਸ ਇਦਾਂ ਏਅਰ ਇੰਡੀਆ ਵਾਲੇ
ਮੈਂ ਉਦੋਂ ਵੀਡੀਓ ਪਾਈ, ਕਈਆਂ ਦੇ ਮੈਸੇਜ ਆਏ, ਕਹਿੰਦੇ ਭਾਜੀ ਤੁਰ ਕੇ ਆਏ ਆ ਜਹਾਜ਼ 'ਚ, ਤੁਰ ਕੇ ਆਉਣ ਨਾਲੋਂ ਵੀ ਕੰਮ ਮਾੜਾ ਹੋਇਆ ਸੀ।
ਚਾਰ ਦਿਨ ਲਾਤੇ ਜਿਹੜੇ। ਇਹ ਤਾਂ ਤੂੰ ਰੜ ਕੇ ਲੈ ਜਾਂਦੇ, ਉਹ ਵੀ ਸਹੀ ਸੀਗਾ ਹਨਾ।
ਆਹੋ,
ਇੱਕ ਆ ਗਿਆ ਟੈਚੀ ਤੇ ਦੂਸਰਾ ਵੀ ਆਉਂਦਾ ਵਾ। ਚੱਲ ਪਈਆਂ ਬੈਲਟਾਂ। ਤੇ ਉਦਾਂ ਕਿੰਨੇ ਦਿਨਾਂ ਬਾਅਦ ਭਾਜੀ ਪਹੁੰਚੇ ਤੁਸੀਂ ਹੁਣ ਅਤੇ ਸਰੀ? ਨਹੀਂ ਤਾਂ ਆਉਣਾ ਸੀ ਛੇ ਤਰੀਕ ਨੂੰ, ਸੱਤ ਨੂੰ ਪਹੁੰਚ ਜਾਣਾ ਸੀ ਹਨਾ, ਤੇ ਅੱਜ ਹੋ ਗਈ ਬਾਰਾਂ ਤਰੀਕ।
ਇੱਥੇ ਤੁਹਾਡੇ ਕੋਲ ਛੇ ਤਰੀਕ ਦਾ ਘਰੋਂ ਤੁਰਿਆ, ਬਾਰਾਂ ਹੋ ਗਏ।
ਬਾਰਾਂ, ਦੋ, ਪੰਜ, ਛੇ ਦਿਨ ਲੱਗ ਹੀ ਗਏ ਹਨਾ ਆਉਂਦਿਆਂ ਨੂੰ।
ਹੋਰ ਛੇ ਦਾ ਤੁਰਿਆ, ਬਾਰਾਂ ਹੋ ਗਏ, ਤਾਂ ਸੱਤ ਦਿਨ ਹੋ ਗਏ ਪੂਰੇ।
ਹਾਂ।
ਆਹੋ,
ਲਓ ਜੀ, ਪਹੁੰਚ ਕੇ ਕਹਿੰਦੇ ਭਾਜੀ ਹੁਣੀ ਸਰੀ ਤੇ ਦਿਲ ਕਹਿੰਦੇ ਬਹੁਤ ਜ਼ਿਆਦਾ ਲੱਗਾ। ਭਾਜੀ ਕਹਿੰਦਾ ਬੱਦਲ ਚੈੱਕ ਕਰੋ ਭਾਜੀ ਪਿੱਛੇ, ਆਹ ਦੇਖੋ ਕਿੰਨੇ ਸੋਹਣੇ ਲੱਗਦੇ।
ਬੱਦਲ ਨਹੀਂ, ਕੋਈ ਜਹਾਜ਼ ਦਿਖਾ ਇਹਨਾਂ ਨੂੰ ਜਿਹੜਾ ਬੈਰੀ ਆ, ਬੈਰੀ ਬਣਿਆ ਜਿਹੜਾ ਜਾਨਾਂ ਦਾ ਬੈਰੀ ਬਣਿਆ ਜਿਹੜਾ ਲੋਕਾਂ ਦੇ।
ਜਾਣਦਾ ਨੰਨੀਆਂ ਜਾਨਾਂ ਦਾ
ਹੋਰ ਕੀ, ਜਾਨਾਂ ਏਦਾਂ ਕੜਿੱਕੇ 'ਚ ਫਸਾ ਫਸਾ ਕੇ ਇੱਧਰ ਨੂੰ ਲਿਆਉਂਦੇ।
ਨੇ। ਉਹ ਦੇਖੋ ਤਾਂ ਉਧਰ ਬਾਜਾਂ ਆਉਂਦੀਆਂ ਨਾ, ਐਨ ਗੜੂੰਗੜਾ ਐਨ ਵਧੀਆ ਸੁਣਦੀ ਆ ਨਾ ਉੱਥੇ।
ਇਹ ਬਾਜਾਂ ਤੋਂ ਨਫ਼ਰਤ ਆ, ਬੁਲਟ ਵਾਲੀ ਦੁੱਗ ਦੁੱਗ ਹੀ ਸੋਹਣੀ ਲੱਗਣੀ ਆਪਾਂ ਨੂੰ ਤਾਂ।
ਹਾਂ ਹਾਂ, ਆ ਬਹੁਤ ਲੋਕੀ ਉਦਾਂ ਮੈਸੇਜ ਕਰਦੇ ਭਾਜੀ ਕੀ ਚੱਕਰ ਪੈ ਗਿਆ ਸੀ।
ਆਹੋ,
ਪਹਿਲਾਂ ਤਾਂ ਇਹਨਾਂ ਨੂੰ ਇਹ ਦੱਸੀਏ ਜੀ, ਸਾਰਾ ਕਰੀਏ ਅੱਜ ਕਲੀਅਰ।
ਚੱਕਰ ਏਦਾਂ ਜੀ,
ਦੋ ਮਿੰਟ ਰੁਕਿਓ। ਤੁਰੇ ਤਾਂ ਅਸੀਂ ਇਕੱਠੇ ਸੀਗੇ ਜੀ ਪਿੰਡੋਂ, ਬਾਕੀ ਪਤਾ ਹੀ ਆ ਲੋਕਾਂ ਨੂੰ ਜਦੋਂ ਮਾਮੇ ਹੁਣਾਂ ਨੇ ਕਹਿੰਦੇ ਗਾਹ ਪਾਉਂਦੇ ਆਏ ਸੀ। ਭਾਜੀ ਕਰ ਗਿਆ ਥੋੜੀ ਜੀ ਜਿੱਦ, ਇਹ ਕਹਿੰਦਾ ਜਹਾਜ਼ ਮੈਂ ਲੈ ਕੇ ਜਾਣਾ ਪੂਰੀ ਬਾਟ, ਡਰਾਈਵਰ ਕਹਿੰਦਾ ਅੱਧੀ ਬਾਟ ਲੈ ਜੀ।
ਮੈਂ ਮੈਂ ਚਲਾਉਣਾ, ਉਹਨਾਂ ਨੇ ਚਲਾਉਣ ਨਹੀਂ ਦਿੱਤਾ।
ਇਹਦੇ ਕਰਕੇ ਤਾਂ
ਉਹ ਕਹਿੰਦਾ ਵੀ ਥਾਈਲੈਂਡ ਤੇ ਲੈ ਜਾਈਂ, ਮੈਂ ਕਿਹਾ ਨਹੀਂ, ਸਿੱਧਾ ਮੈਂ ਮੂਹਰੇ ਥਾਈਲੈਂਡ ਤੋਂ ਵੀ ਕੈਨੇਡਾ ਤੱਕ ਲੈ ਕੇ ਜਾਣਾ।
ਇਹ ਗੱਲ ਦਾ ਹੈਗਾ ਚੱਕਰ।
ਤਾਂ ਕਰਕੇ ਉਹਨਾਂ ਨੇ ਫਿਰ ਮੈਨੂੰ ਏਅਰਪੋਰਟ ਤੋਂ ਬਾਹਰ ਕੱਢ ਦਿੱਤਾ। ਬਾਕੀ ਇਦਾਂ ਆ ਜੀ, ਕਿਸੇ ਵੀ ਮੇਰੇ ਭੈਣ ਭਰਾ ਨੇ ਟੂਰਿਸਟ ਜਾਂ ਵਿਜ਼ਿਟਰ ਆਉਣਾ ਆ, ਉਹ ਭੁੱਲ ਕੇ ਵੀ ਏਅਰ ਇੰਡੀਆ ਯਾਨੀ ਕਿ ਫਲਾਈਟ ਨਾ ਲਿਓ ਜੀ, ਭੁੱਲ ਕੇ ਵੀ ਨਾ ਲਿਓ ਜੀ।
ਏਅਰ ਕੈਨੇਡਾ ਵੀ ਨਾਲ ਦੀ ਆ ਕਹਿੰਦੇ।
ਉਹ ਸੇਮ ਹੀ ਆ, ਯਾਨੀ ਕਿ ਡਿਟੋ ਭੈਣਾਂ ਹੀ ਆ ਜੀ।
ਨਹੀਂ, ਆਪਾਂ ਕਿੰਨੇ ਵਜੇ ਐਂਟਰ ਹੋਏ ਸੀ ਉੱਥੇ? ਮੇਰੇ ਖਿਆਲ ਨਾਲ ਦਸ ਵਜੇ ਹੋ ਗਏ ਸੀ, ਡੇਢ ਵਜੇ ਦੀ ਫਲਾਈਟ ਸੀ, ਦਸ ਵਜੇ ਐਂਟਰ ਹੋਏ।
ਹਾਂਜੀ।
ਪਹਿਲਾਂ ਤਾਂ ਡੇਢ ਦੋ ਘੰਟਾ ਤਾਂ ਲਾਈਨ 'ਚ ਹੀ ਲਾਤੇ ਜੀ, ਜਿੰਨਾ ਰਸ਼ ਸੀਗਾ।
ਤੇ ਤਿੰਨ ਕੁ ਵਜੇ ਮੈਂ ਜਦੋਂ ਤੜਕੇ ਜਾਂ ਭਾਈ ਬੋਲਿਆ ਤਾਂ ਉਦੋਂ ਬਾਹਰ ਨਿਕਲ ਗਿਆ ਸੀਗਾ ਉੱਥੋਂ।
ਭਾਈ ਬੋਲੇ ਉਦੋਂ ਬਾਹਰ ਨਿਕਲ ਗਏ ਸੀ ਹਨਾ।
ਹੋਰ ਬਾਕੀ ਇਦਾਂ ਜੀ,
ਮੌਕੇ ਤੇ ਜਿਹੜਾ ਖੱਜਲ ਹੋਇਆ ਉਹ ਦੱਸੋ ਪਹਿਲਾਂ, ਸ਼ੁਰੂ ਤੋਂ ਦੱਸਦੇ ਗੱਲ ਪੂਰੀ ਹੈ ਨਾ ਤੁਹਾਨੂੰ। ਹੁਣ ਜਿੱਦਾਂ ਗੱਲ ਇਦਾਂ ਹੋਈ
ਖੱਜਲ ਇਦਾਂ ਜੀ, ਉਹਨਾਂ ਨੇ ਪਹਿਲੀ ਗੱਲ ਤਾਂ ਜੀ ਜਦੋਂ ਹਨਾ ਐਂਟਰ ਹੋਏ ਆ ਜੀ, ਆਪਣੇ ਏਅਰਲਾਈਨ ਜਿਹੜਾ ਕਾਊਂਟਰ ਆ ਉਹਦੇ ਤੇ ਗਏ ਅਸੀਂ,
ਜਿੱਥੋਂ ਬੋਰਡਿੰਗ ਮਿਲਦੀ, ਭਾਰ ਜਿੱਦਾਂ ਹੁੰਦਾ ਜਿੱਥੋਂ
ਉੱਥੇ ਅਸੀਂ ਪਾਸਪੋਰਟ ਫੜਾਤੇ ਤਿੰਨਾਂ ਨੇ ਇਕੱਠਿਆਂ ਨੇ। ਇਹ ਸੀਗਾ ਪੀਆਰ, ਮੈਂ ਸੀਗਾ ਟੂਰਿਸਟ ਜੀ। ਉਹ ਥੋੜਾ ਜਿਹਾ ਉਹਨਾਂ ਨੂੰ ਡਾਊਟ ਜਿਹਾ ਹੋ ਗਿਆ ਤੇ ਬਾਕੀ ਹੋ
ਇੱਕ ਭਾਜੀ ਦੀ ਹੋਟਲ ਬੁਕਿੰਗ ਸੀਗੀ ਤਿੰਨ ਦਿਨ ਦੀ, ਜਿੱਦਾਂ ਜਿਹੜਾ ਵੀਜ਼ਾ ਲਵਾਇਆ ਸੀਗਾ, ਜਿੱਦਾਂ ਸੀਗਾ ਟੋਰਾਂਟੋ ਦਾ ਪਹਿਲਾਂ, ਜਿੱਦਾਂ ਤਿੰਨ ਦਿਨ ਦਾ ਲਵਾਇਆ ਸੀਗਾ ਉਹ।
ਨਹੀਂ ਕੋਈ ਉਹ ਮੈਟਰ ਨਹੀਂ ਰੱਖਦਾ। ਜਦੋਂ ਤੁਹਾਨੂੰ ਵੀਜ਼ਾ ਮਿਲ ਗਿਆ ਕੈਨੇਡਾ 'ਚ ਕਿਤੇ ਵੀ ਤੁਸੀਂ ਉਤਰ ਸਕਦੇ ਆ। ਵੈਸੇ ਇਦਾਂ ਨਾ, ਜਦੋਂ ਤੁਸੀਂ ਟੂਰਿਸਟ ਆਉਣਾ ਆ ਤੇ ਜਾਣੀ ਕਿ ਟਿਕਟ ਤੁਹਾਡੀ ਰਿਟਰਨ ਦੀ ਕੋਈ ਉਹ ਪੰਦਰਾਂ ਵੀਹ ਕੁ ਦਿਨ ਦੇ ਵਿੱਚ ਦੀ ਹੋਵੇ, ਉਨੇ ਦਿਨ ਦਾ ਹੋਟਲ ਬੁੱਕ ਹੋਵੇ। ਜੇ ਤਾਂ ਚਲੋ ਤੁਹਾਨੂੰ ਕਿਸੇ ਨੇ ਸਪਾਂਸਰ ਕੀਤਾ ਆ, ਫਿਰ ਤਾਂ ਕੋਈ ਹੋਟਲ ਬੁਕਿੰਗ ਦਾ ਕੋਈ ਇਦਾਂ ਦਾ ਚੱਕਰ ਹੀ ਨਹੀਂ। ਜੇ ਤੁਸੀਂ ਇਦਾਂ ਆਏ ਆ ਵੀ ਸਿੱਧੀ ਡਾਇਰੈਕਟ, ਤੇ ਫਿਰ ਉਨੇ ਦਿਨ ਦਾ ਹੋਟਲ ਬੁੱਕ ਜ਼ਰੂਰ ਹੋਵੇ, ਜਿੱਦਾਂ ਪੰਜ ਚਾਰ ਕੁ ਦਿਨ ਦਾ ਪੇਡ ਕਰ ਲਵੇ, ਬਾਕੀ ਡੰਮੀ ਬਣਾ ਲਵੇ, ਫਿਰ ਚੱਲਦਾ ਆ ਜੀ ਇਦਾਂ।
ਬਾਕੀ ਲੈ ਗਏ ਜੀ ਉਹ ਸਾਈਡ ਤੇ ਪਹਿਲਾਂ ਤਾਂ ਉੱਥੇ ਉਹਨਾਂ ਨੇ ਵੇਟ ਕਰੋ ਕਹਿੰਦੇ, ਉਹਨਾਂ ਨੇ ਸੀਗਾ ਲੰਘਾਉਣਾ ਟਾਈਮ।
ਉਹ ਇੱਕ ਬਸ ਟਾਈਮ ਲੰਘਾਉਂਦਾ ਸੀ, ਏਅਰਲਾਈਨ ਹੀ ਗੰਦੀ ਸੀਗੀ ਜੀ ਉਹ। ਤੇ ਮੁੜ ਕੇ ਉਹਨਾਂ ਨੇ ਮੇਰਾ ਇਸ਼ੂ ਬਣਾ ਲਿਆ ਜਦੋਂ ਮੈਂ ਫਿਰ ਪੇਡ ਕਰਾ ਲਿਆ ਤੇ ਹੋਟਲ ਵੀ ਉਸ ਤੋਂ ਬਾਅਦ ਮੈਂ
ਹੋਟਲ ਦੇ ਪੈਸੇ ਵੀ ਉੱਥੇ ਹੀ ਤਾਰੇ, ਸੱਤਰ ਹਜ਼ਾਰ ਰੁਪਈਆ ਅਲੱਗ ਤਾਰਿਆ ਉੱਥੇ,
ਤੇ ਉਸ ਤੋਂ ਬਾਅਦ ਉਹ ਕਹਿੰਦੇ ਵੀ ਆਪਣੇ ਐਮਬੈਸੀ ਦੇ ਵਿੱਚੋਂ ਸਾਨੂੰ ਐਨ ਓ ਸੀ ਲਿਆ ਕੇ ਦਿਓ, ਜਿਹੜਾ ਕੋਈ ਰੀਜਨ ਹੀ ਨਹੀਂ ਸੀ, ਬਿਨਾਂ ਵਜ੍ਹਾ ਤੋਂ ਖੱਜਲ ਕੀਤਾ ਜੀ ਕਰਕੇ।
ਜਾਣ ਕੇ ਟਾਈਮ ਲੰਘਾਉਂਦੇ ਸੀ।
ਜਾਣੀ ਕਿ
ਮੇਰਾ ਵੀ ਮੈਂ ਵੜਿਆ ਸਾਢੇ ਬਾਰਾਂ ਵਜੇ, ਪੂਰਾ ਘੰਟਾ ਰਹਿ ਗਿਆ ਸੀ ਜਦੋਂ ਹਜੇ ਦੌੜਦੇ ਦੌੜਦੇ ਇਮੀਗ੍ਰੇਸ਼ਨ ਸਾਰਾ ਅੰਦਰ ਹੋ ਕੇ, ਜਿੱਦਾਂ ਇੱਕ ਹੀ ਅਨਾਉਂਸਮੈਂਟ ਹੋਈ ਸੀਗੀ ਅੰਦਰ ਭੁਪਿੰਦਰ ਸਿੰਘ ਦੇ ਨਾਂ ਦੀ, ਜਦੋਂ ਵੜਿਆ ਜਹਾਜ਼ 'ਚ ਲੋਕੀ ਸਾਰੇ ਹੀ ਝਾਕਦੇ ਸੀਗੇ, ਇਹ ਬੜਾ ਲੇਟ ਆਇਆ।
ਜਦੋਂ ਉਹਨਾਂ ਨੇ ਭੁਪਿੰਦਰ ਸਿੰਘ ਸੱਦਿਆ, ਉਹਨਾਂ ਨੇ ਕਹਿੰਦੇ ਵੀ ਭੁਪਿੰਦਰ ਸਿੰਘ ਭੱਬਾ ਭੁਪਿੰਦਰ ਸਿੰਘ ਆ ਜਾਵੇ, ਫਿਰ ਗਿਆ ਭੱਜ ਕੇ ਜੀ, ਇਹਨੂੰ ਤਾਂ ਗਏ ਲੈ ਉਹ, ਪਰ ਮੈਨੂੰ ਨਹੀਂ ਲੈ ਕੇ ਗਏ।
ਭਾਜੀ ਉਹਨਾਂ ਨੂੰ ਛੱਡ ਗਏ,
ਤੇ ਮੇਰੇ ਨਾਲ ਉਹ ਬੰਦੇ ਨੇ ਬਹਿਸ ਕੀਤੀ, ਮੈਨੂੰ ਕਹਿੰਦਾ ਨੀਵੀਂ ਆਵਾਜ਼ ਚ ਬੋਲ।
ਭਾਜੀ ਉਹਨਾਂ ਨੂੰ ਛੱਡ ਗਏ।
ਮੈਂ ਕਿਹਾ ਮੈਂ ਤੇਰਾ ਦੇਣਾ ਨਹੀਂ ਕੁਛ। ਕਹਿੰਦਾ ਉਂਗਲ ਥੱਲੇ ਕਰ। ਮੈਂ ਕਿਹਾ ਨਹੀਂ ਕਰਦਾ। ਕਹਿੰਦਾ ਵੀਜ਼ਾ ਕੈਂਸਲ ਕਰ ਦੂੰ। ਮੈਂ ਕਿਹਾ ਚੱਕ ਕਰ ਇੱਥੇ ਤੇ ਮੈਂ ਕਿਹਾ ਪਾਸਪੋਰਟ ਪਾੜ ਕੇ ਨਿਕਲੂੰਗਾ ਮੈਂ ਇੱਥੋਂ, ਮੈਨੂੰ ਕੋਈ ਐਡੀ ਭੁੱਖ ਨਹੀਂ ਹੈਗੀ ਵੀ ਮੈਂ ਕੈਨੇਡਾ ਪਹੁੰਚਣਾ ਹੀ ਪਹੁੰਚਣਾ।
ਹੂੰ
ਜਾਣੀ ਕਿ ਉਹ ਬੰਦੇ 'ਚ ਪਾਵਰ ਨਹੀਂ ਸੀਗੀ ਇੰਨੀ, ਏਦਾਂ ਵੀਜ਼ਾ ਕੈਂਸਲ ਨਹੀਂ ਕਰ ਸਕਦਾ ਸੀ, ਇੱਕ ਧਮਕੀਆਂ ਦਿੰਦਾ ਸੀਗਾ।
ਡਰਾਉਂਦੇ ਸੀਗੇ ਜਿੱਦਾਂ। ਇੱਕ ਇਕੱਲੇ ਭਾਜੀ ਨਹੀਂ, ਛੇ ਸੱਤ ਜਾਣੇ ਉੱਥੇ ਮੋੜੇ ਨਾਲ ਉਹੀ ਫਲਾਈਟ, ਸੇਮ ਫਲਾਈਟ, ਛੇ ਸੱਤ ਜਾਣੇ ਏਅਰ ਇੰਡੀਆ ਵਾਲਿਆਂ ਨੇ, ਜਿਹੜਾ ਜਿੱਦਾਂ ਇਮੀਗ੍ਰੇਸ਼ਨ ਹੋਣ ਹੀ ਨਹੀਂ ਦਿੱਤੀ ਪਹਿਲੀ ਬੋਰਡਿੰਗ ਤੇ ਹੀ, ਜਿੱਦਾਂ ਭਾਰਮ ਹੀ ਨਹੀਂ ਹੋਣ ਦਿੰਦੇ, ਪਹਿਲੀ ਬੋਰਡਿੰਗ ਤੋਂ ਮੋੜੀ ਜਾਂਦੇ ਆ। ਤੇ ਕੋਈ ਵੀ ਭਰਾ ਏਅਰ ਇੰਡੀਆ ਜਿਹਨੇ ਤਾਂ ਆਉਣਾ, ਜਿੱਦਾਂ ਟੂਰਿਸਟ ਜਾਂ ਵਿਜ਼ਿਟਰ, ਉਹ ਨਾ ਲਵੇ ਫਲਾਈਟ, ਪੱਕਿਆਂ ਵਾਲਿਆਂ ਦਾ ਤਾਂ ਕੋਈ ਚੱਕਰ ਹੀ ਨਹੀਂ ਉਹਨਾਂ ਦਾ ਤਾਂ।
ਪੀ ਆਰ ਦਾ ਕੋਈ ਚੱਕਰ ਨਹੀਂ ਜੀ, ਉਹ ਤਾਂ ਫਿਰ ਇੱਦਾਂ ਆ, ਪੇਪਰ ਪੇਪਰ ਪੂਪਰ ਵਰਕ ਦੇਖਦੇ ਆ, ਦੇਖ ਕੇ ਇਹਦਾ ਕੱਢ ਦਿੰਦੇ ਆ।
ਬਾਕੀ ਦੂਸਰੇ ਨਾ ਲਿਓ।
ਬਾਕੀ ਇਹਦਾ ਦੋ ਲੱਖ ਸੱਠ ਹਜ਼ਾਰ ਰੁਪਈਆ ਮੇਰਾ ਹੋ ਗਿਆ ਜੀ।
ਜਿਹੜੀਆਂ ਟਿਕਟਾਂ ਸੀਗੀਆਂ,
ਟਿਕਟਾਂ ਸੀ, ਉਹਨਾਂ ਦਾ ਵੀ ਕੁਛ ਨਹੀਂ ਮਿਲਿਆ, ਤਾਂ ਖੜੇ ਪੈਰ ਫਿਰ ਪੰਜ ਲੱਖ ਦਸ ਹਜ਼ਾਰ ਦੀਆਂ ਮੈਨੂੰ ਹੋਰ ਕਰਾਉਣੀਆਂ ਪਈਆਂ,
ਜਿਹੜੇ ਹੋਟਲ ਦੇ ਦਿੱਤੇ ਸੱਤਰ ਹਜ਼ਾਰ ਅਲੱਗ, ਬਾਅਦ ਚ ਜਿਹੜਾ ਦੂਸਰਾ ਉਹ ਅਲੱਗ।
ਉਹ ਵੀ ਅਲੱਗ ਜੀ। ਫਿਰ ਦੁਬਾਰੇ ਹੋਟਲ ਜਿਹੜਾ ਕਰਾਇਆ ਪੰਜਾਹ ਹਜ਼ਾਰ ਉਹਦਾ ਤਰਿਆ ਪੰਜਾਂ ਦਿਨਾਂ ਦਾ, ਜਾਣੀ ਕਿ ਦਸ ਦਸ ਤੋਂ ਪਲੱਸ ਹੋ ਗਿਆ ਜੀ।
ਕੈਨੇਡਾ ਤਾਂ ਭਾਈ ਦਸ ਪੰਦਰਾਂ ਲੱਖ, ਦਸ ਬਾਰਾਂ ਲੱਖ ਦੀ। ਬਾਕੀ ਜਿਹੜਾ ਰਾਹ ਚ ਆਏ, ਜੇ ਮੁੜਦੇ ਫਿਰ ਹੋਰ ਖੱਜਲ ਹੋਣਾ ਸੀ ਹਨਾ।
ਹਾਂਜੀ, ਹੋਰ ਖੱਜਲ ਹੋਣਾ ਸੀ।
ਇਹ ਤਾਂ ਦੋ ਦਿਨ ਇਦਾਂ ਜੀ, ਬੁੱਧੂ ਹੁਣਾਂ ਨੂੰ ਵੀ ਉੱਥੇ ਨਾਲ ਹੀ ਰੱਖਿਆ, ਬੁਰਸ਼ ਤਾਂ ਹੈ ਨਹੀਂ ਸੀ, ਉਂਗਲਾਂ ਨਾਲ।
ਬੁੱਧੂ ਨੇ ਉਂਗਲ ਤੇ ਕੋਲਗੇਟ ਪਾ ਕੇ ਤੇ ਬੁਰਸ਼ ਕਰਦਾ ਹੁੰਦਾ ਸੀ।
ਬੁੱਧੂ ਦੇ ਇਦਾਂ ਦੇ ਹਾਲਾਤ ਸੀਗੇ ਦੋ ਦਿਨ, ਇੱਕ ਹੀ ਕੱਪੜੇ ਸੀਗੇ ਵਿਚਾਰੇ ਤੋਂ ਨਾ ਉਹਦੇ।
ਬੁੱਧੂ ਜਦੋਂ ਨਹਾਉਣ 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 ਵੜਿਆ, ਮੈਂ ਕਿਹਾ ਦਰਵਾਜ਼ੇ ਦੇ ਵਿੱਚ ਸਾਈਡਾਂ ਤੇ ਕੰਬਲ ਦੇ ਲਾ, ਕਹਿੰਦਾ ਇਹ ਕਾਹਤੇ? ਮੈਂ ਕਿਹਾ ਮੁਸ਼ਕ ਬਾਹਰ ਨਾ ਆਵੇ, ਕਿਉਂ ਉੱਥੇ ਅੰਦਰੋਂ ਪੱਖਾ ਜਿਹਾ ਵੀ ਹੈ ਨਹੀਂ ਸੀ ਵੀ ਬਾਹਰ ਨੂੰ ਖਿੱਚ ਕੇ ਸੱਟ ਦੇਵੇ ਸਮੈਲ ਸਮੂਲ, ਪਰ ਨਹੀਂ, ਮੈਂ ਕਿਹਾ ਮੇਰਾ ਵੀਰ ਜੋ ਕੱਪੜੇ ਕੁੱਪੜੇ ਝਾੜੇ ਨਾ ਵਾਲੇ।
ਹਾਂ, ਤੇ ਬਾਕੀ ਇਦਾਂ ਵੀਜ਼ਾ ਤਾਂ ਚਲੋ ਭਾਜੀ ਹੁਣਾਂ ਦਾ ਉਦਾਂ ਕਹਿ ਲਓ ਫ੍ਰੀ ਟਾਈਪ ਹੀ ਮਿਲ ਗਿਆ ਸੀ, ਇਹਨਾਂ ਲੱਗ ਗਿਆ ਜਿੱਦਾਂ ਆਪ ਹੀ ਕਰ ਲਿਆ ਉਦਾਂ ਹੀ, ਸਿਰਫ ਇੱਕ ਹੋਟਲ ਬੁਕਿੰਗ ਕੀਤੇ ਤੇ ਬਾਕੀ ਉਦਾਂ ਜਿੱਦਾਂ ਲਿੰਕ ਲੁੰਕ ਲਾ ਤੇ YouTube ਦੇ ਜਾਂ ਉਦਾਂ ਹਾਂ ਵੀ ਬਲੌਗਰ ਆ,
ਫ੍ਰੀ ਆਪੇ ਆਪੇ ਅਪਲਾਈ ਕੀਤਾ ਸੀਗਾ, ਕੁਛ ਨਹੀਂ ਇਦਾਂ ਦਾ ਸੀ। ਬਾਕੀ ਜੇ ਜੇ ਕਿਸ ਕਿਸੇ ਵੀ ਭੈਣ ਭਰਾ ਕੋਲ ਜੈਨੂਅਨ ਪੇਪਰ ਹੈਗੇ ਵਧੀਆ, ਤੇ ਕੋਈ ਨਹੀਂ, ਆਪਣੇ ਨਾਲ ਲਿੰਕ ਬਣਾ ਕੇ ਰੱਖਿਓ ਜੀ, ਫ੍ਰੀ ਵੀਜ਼ੇ ਇੱਕ ਨਾਰਮਲ ਜਿਹੇ ਪੈਸੇ। ਬਾਕੀ ਤੁਹਾਨੂੰ ਪਤਾ ਹੀ ਆ, ਜੇ ਆਪਾਂ ਏਜੰਟਾਂ ਥਰੂ ਫਿਰ ਕਰਾਉਂਦੇ ਆ ਫਿਰ
ਉਹ ਤਾਂ ਫਿਰ ਪਰ ਪੈ ਉਦਾਂ ਏਜੰਟਾਂ ਵਾਲਾ ਹੀ ਗਿਆ ਭਾਜੀ ਉਦਾਂ ਦਸ ਬਾਰਾਂ ਲੱਖ ਜਿੱਦਾਂ ਹੋ ਗਿਆ।
ਚਲੋ ਉਹ ਤਾਂ ਮੇਰਾ ਥੋੜ੍ਹਾ ਜਿਹਾ ਖੱਜਲ ਹੋ ਗਿਆ ਕਰਕੇ ਆ, ਵੈਸੇ ਉੱਦਾਂ ਨਹੀਂ ਖਰਚਾ ਆਇਆ ਸੀ।
ਕਈ ਭਰਾ ਕਹਿੰਦੇ ਸੀ ਤੁਰ ਕੇ ਆਇਆ ਚਾਰ ਦਿਨ ਲਾ ਤੇ ਹੈਲੋ।
ਸੱਤਵੇਂ ਦਿਨ ਸਰੀ ਪਹੁੰਚਿਆ ਜੀ ਮੈਂ, ਅੱਜ ਆ ਕੇ ਸਿਰ ਸੁਰ ਨਹਾਤਾ ਤੇ ਮੈਨੂੰ ਥੋੜ੍ਹੀ ਜਿਹੀ ਸੁਰਤ ਆਈ ਆ ਹੁਣ।
ਹੋਰ
ਮੈਨੂੰ ਲੱਗਦਾ ਸੀ ਜੂਆਂ ਵੀ ਪੂਛਾਂ ਵਾਲੀਆਂ ਪੈ ਜਾਣੀਆਂ।
ਬਾਕੀ ਉਹ ਗਾਣਾ ਸੱਚ ਹੋ ਗਿਆ, ਸੌ ਰੱਬ ਦੀ ਪਿਛਨ ਕੋਰੇ ਸਾਨੂੰ ਮਹਿੰਗੀ ਪਈ ਕੈਨੇਡਾ,
ਕਿਹੜਾ ਮਹਿੰਗੀ ਪਈ ਕੈਨੇਡਾ, ਵਾਕਈ ਯਾਰ ਮਹਿੰਗੀ ਪਈ ਆ।
ਬਹੁਤ ਮਹਿੰਗੀ ਪਈ ਹੈ ਨਾ, ਦਸ ਬਾਰਾਂ ਲੱਖ ਚ ਤਾਂ ਕੋਈ ਨਜਾਇਜ਼ ਹੀ ਪੈ ਗਈ ਜੀ।
ਹੋਰ ਬਾਕੀ ਕੋਈ ਚੱਕਰ ਨਹੀਂ, ਹੁਣ ਆਪਾਂ ਇੱਥੇ ਕਰਦੇ ਆ ਕੰਮ ਸੈੱਟ। ਜਿੱਦਾਂ ਹੁਣ ਗੱਡੀ ਅੱਜ ਲੈਣ ਲੱਗੇ ਆ ਆਪਾਂ, ਨਿਊ ਕਢਾ ਲੈਣੀ ਆ, ਤਾਂ ਘਰ ਦੀ ਵੀ ਗੱਲ ਚੱਲਦੀ ਆ, ਜਿੱਦਾਂ ਇਸ ਆਪਣੇ ਸੱਤ ਬੈੱਡਰੂਮ ਦਾ ਘਰ ਆ, ਕਿਸੇ ਭੈਣ ਭਰਾ ਨੇ ਇਹੀ ਸਮਝੋ ਬਸ
ਰੋਲਸ ਰੋਇਸ ਹਾਂ ਲੈ ਹੀ ਲਿਆ, ਜਿੱਦਾਂ ਲੈ ਹੀ ਲਿਆ ਸੀ, ਨਹੀਂ ਲੈ ਹੀ ਲਿਆ ਸੀ, ਚਾਰ ਕੁ ਵਜੇ ਸੁਪਨਾ ਟੁੱਟ ਗਿਆ।
ਤੜਕੇ ਜੇ ਜਾ ਕੇ ਅੱਖ ਖੁੱਲ ਗਈ, ਜਿੱਦਾਂ ਉਹ ਟਾਈਮ ਦਾ ਫਰਕ ਪੈਂਦਾ ਕਰਕੇ, ਨਹੀਂ ਤਾਂ ਜ਼ੋਰ ਤਾਂ ਮੈਂ ਲਾਇਆ ਸੀ ਵੀ ਘੱਟੋ ਘੱਟ ਬਾਰਾਂ ਤੇਰਾਂ ਘੰਟੇ ਸੌਵਾਂ।
ਖੋਲ ਗਈ। ਹਾਂ,
ਹੋ ਸਕਦਾ ਉਹਦੇ ਵਿੱਚ ਕੋਈ ਹੋਰ ਬਿਜ਼ਨਸ ਵੀ ਚਲਾਉਂਦੇ, ਕੋਈ ਆਪਣਾ ਪਲਾਜ਼ਾ ਵਗੈਰਾ ਖੋਲ੍ਹਦੇ, ਪਰ ਅੱਖ ਖੁੱਲ ਗਈ ਜੀ।
ਬਾਕੀ ਅੱਗੇ ਅੱਗੇ ਦਿਖਾਉਂਦੇ ਆ ਤੁਹਾਨੂੰ। ਹੁਣ ਭਾਜੀ ਉਹਨਾਂ ਦੇ ਸੀਗੇ ਪੇਂਡੂ, ਚੱਲੇ ਆ ਉੱਥੇ ਜੀ ਉਹਨਾਂ ਦੇ ਹੀ।
ਦੇਸ਼ ਪੰਜਾਬ ਰੈਸਟੋਰੈਂਟ 'ਚ ਚੱਲੇ ਆ ਹੁਣ, ਆਪਣੇ ਪਿੰਡ ਦੇ ਹੀ ਆ ਜੀ।
ਹੋਰ
ਜਾ ਕੇ ਦੇਖਦੇ ਕਿੰਨੀ ਕੁ ਇੱਜ਼ਤ ਮਾਣ ਹੁੰਦੀ, ਸਮੋਸਾ ਕਿੱਦਾਂ ਆਪਣੇ ਪੈਸਿਆਂ ਦਾ ਮਿਲਦਾ ਕਿ ਫ੍ਰੀ ਛਕਾਉਣਗੇ, ਇਹ ਜਾ ਕੇ ਪਤਾ ਲੱਗੂਗਾ।
ਹਾਂ, ਤੇ ਮੌਸਮ ਮੌਸਮ ਕਿੱਦਾਂ, ਠੰਡ ਠੁੰਡ ਦਾ ਦੱਸ ਦੋ ਲੋਕਾਂ ਨੂੰ ਕਿੱਦਾਂ।
ਨਹੀਂ, ਮੌਸਮ ਤਾਂ ਯਾਨੀ ਕਿ ਤਕਰੀਬਨ ਅੱਜ ਮੈਨੂੰ ਇੰਡੀਆ ਵਾਲਾ ਹੀ ਲੱਗਦਾ ਆ, ਤੇ ਵਧੀਆ ਧੁੱਪ ਆ ਜੀ।
ਅੱਜ ਧੁੱਪ ਚੜੀ ਆ, ਉਦਾਂ ਠੰਡ ਵਾ ਨਾ।
ਤੇ ਬਾਕੀ ਰਾਤ ਨੂੰ ਬਾਹਰ ਨਿਕਲ ਕੇ ਦੇਖਾਂਗੇ ਕਿੱਦਾਂ, ਜੈਕਟ ਪਾਉਣੀ ਪੈਂਦੀ, ਠੰਡੀ ਜਿਹੀ ਹਵਾ ਚੱਲਦੀ ਆ, ਬਾਕੀ ਤਾਂ ਸਹੀ ਆ।
ਤੇ ਬਾਕੀ ਪਾਉਂਦੇ ਆ ਜੀ ਇਹ ਵੀ ਬਲੌਗ ਪੂਰਾ ਕਰਦੇ ਆ, ਹਜੇ ਤਾਂ ਮੇਰੇ ਖਿਆਲ ਨਾਲ ਹੋਇਆ ਹੋਣਾ ਅੱਠ ਕੁ ਮਿੰਟ ਦਾ, ਹਜੇ ਦੋ ਕੁ ਮਿੰਟ ਉਹ ਛੇ ਆ।
ਬਾਕੀ ਸਮੋਸੇ ਤੁਹਾਨੂੰ ਸਮੋ- ਸਮੋਸਿਆਂ ਦਾ ਟੇਸਟ ਜ਼ਰੂਰ ਦੱਸਾਂਗੇ, ਕੈਨੇਡਾ ਦੇ ਸਮੋਸੇ ਦਾ।
ਬਾਕੀ ਕਰਦੇ
ਤੇ ਜਹਾਜ਼ਾਂ 'ਚ ਤਾਂ ਗੰਦ ਖਾਧਾ ਐਨ ਰੱਜ ਕੇ ਪੂਰਾ।
ਨਹੀਂ ਵਧੀਆ ਹੁੰਦੇ ਬਾਹਰਲੇ ਸਮੋਸੇ ਭਾਜੀ, ਨਹੀਂ ਜਹਾਜ਼ਾਂ ਦੇ ਇੱਥੇ ਵਧੀਆ ਹੁੰਦੇ ਆ। ਇੱਥੇ ਇਹਨਾਂ ਦੇ ਸਿੰਪਲ ਕੋਈ ਮਸਾਲਾ ਨਹੀਂ, ਸਿਰਫ ਮਾੜਾ ਮੋਟੇ ਆਲੂ ਤੇ ਧਨੀਆ।
ਨਹੀਂ ਇੱਥੇ ਹੂੰ
ਚਲੋ ਜੀ, ਬਾਕੀ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ ਪੂਰਾ ਬਲੌਗ। ਤੇ ਇੱਕ ਆਇਆ ਵਿਆਹ ਪੰਦਰਾਂ ਤਰੀਕ ਦਾ ਰਾਤ ਦਾ। ਤੇ ਕਿੱਦਾਂ ਭਾਜੀ, ਤਿਆਰੀ ਆ?
ਕਹਿੰਦੇ ਇਹ ਤਿਆਰੀ ਤਾਂ ਹੈਗੀ। ਭਿੰਦਾ ਕਹਿੰਦਾ ਵੀ ਉਹ ਭਾਜੀ ਹੁਣੀ ਕਹਿੰਦੇ ਵੀ ਤੁਹਾਨੂੰ ਜ਼ਰੂਰ ਵਿਆਹ ਤੇ ਲੈ ਕੇ ਜਾਣਾ ਆ।
ਹਾਂ,
ਮੈਂ ਕਿਹਾ ਲੈ ਜਾਣ, ਇੱਥੇ ਇੰਡੀਆ ਵਾਲਾ ਸਿਸਟਮ ਨਹੀਂ ਹੋਣਾ ਵੀ ਇਕਵੰਜਾ ਸੌ ਜਾਂ ਇੱਕੀ ਸੌ ਗਿਆਰਾਂ ਸੌ ਕਾਰਡ 'ਚ ਪਾ ਕੇ ਦੇ ਦੇਵਾਂਗੇ। ਅਸੀਂ ਖਾ ਕੇ ਮੁੜੇ ਆਉਣਾ, ਆਉਣ ਲੱਗਿਆਂ ਨੂੰ ਸੌ ਸੌ ਡਾਲਰ ਪਿਆਰ ਜ਼ਰੂਰ ਦੇ ਦਿਓ ਸਾਨੂੰ।
ਦੇਣ ਵਾਲਾ ਨਹੀਂ ਹਜੇ ਕੰਮ ਹੋਣਾ।
ਹਜੇ ਹੱਥ ਖੜੇ ਆਪਣੇ ਦਾ ਵੇ। ਉਹ ਜਦੋਂ ਹਨਾ ਆਪਾਂ ਅੰਦਰ ਕਾਊਂਟਰ ਤੋਂ ਐਂਟਰ ਕਰਦੇ, ਇਦਾਂ ਲੁਕਾਉਂਦੇ, ਇਦਾਂ ਕਰਕੇ ਉਹ ਹੱਥ ਖੜੇ ਕਰਾ ਲੈਂਦੇ ਬੰਦੇ ਦੇ, ਬਸ ਆ ਹੁਣ ਤੁਹਾਡੀ।
ਬਾਕੀ ਹਾਂ ਹਾਂ, ਖੜੇ ਹੀ ਰੱਖਣੇ ਹੱਥ, ਹੱਥ ਹੱਥ ਖੜੇ ਹੀ ਰੱਖਣੇ ਆ, ਖੋਲਣੇ ਨਹੀਂ ਆ ਕਹਿੰਦੇ ਆ ਕੇ।
ਵਾਕਈ ਉਹ ਏਦਾਂ ਕਰਕੇ ਅੰਦਰ ਲੰਘਣਾ ਪੈਂਦਾ ਮਸ਼ੀਨ ਜਿਹੀ ਤੋਂ। ਆਹੋ,
ਬਾਕੀ ਭਾਜੀ ਹੁਣੀ ਆਏ ਆ R B C royal bank ਤੇ ਸੌਦਾ ਮਾਰਨ ਆਏ ਆ ਭਾਜੀ ਹੁਣੀ, ਉਹ ਪੈਸੇ ਜ਼ਿਆਦੇ ਆ ਕਹਿੰਦੇ।
ਜਾਣੀ ਕਿ ਗੱਲ ਇੱਥੇ ਬਣਦੀ ਨਹੀਂ ਤੇ ਜਿੱਦਾਂ ਕੈਸ਼ ਮੇਰੇ ਕੋਲ ਜ਼ਿਆਦਾ ਆ, ਇਹ ਕੈਸ਼ ਤੇ ਮੰਨਦੇ ਨਹੀਂ ਹੈਗੇ।
ਹਾਂ ਹਾਂ
ਬਾਕੀ ਦੇਖਦੇ ਆ, ਕਰਦੇ ਆ, ਜਿੱਦਾਂ ਦੋ ਤਿੰਨ ਬੈਂਕਾਂ ਦੇ ਵਿੱਚ ਕਰਦੇ ਆ ਆਪਾਂ, ਇੱਥੇ ਟਾਈ ਅਪ ਰੱਖਾਂਗੇ।
ਹਾਂ,
ਜਿੱਦਾਂ ਇੱਥੇ ਇੱਥੇ ਨਹੀਂ ਸਮਰੇ ਨੇ ਜਿੱਦਾਂ ਖੋਲੀਆਂ ਕੈਪੀਟਲ ਸਮਾਲ ਬੈਂਕਾਂ, ਇਦਾਂ ਦੀਆਂ ਪ੍ਰਾਈਵੇਟ ਬੈਂਕਾਂ ਜੀਆਂ ਬਣਾਉਣੀਆਂ ਆ, ਇੱਥੇ ਨੇੜੇ ਨੇੜੇ ਬਣਾ ਦੇਣੀਆਂ, ਕੋਈ ਚੱਕਰ ਨਹੀਂ।
ਥੁੱਕ ਮੁੱਕ ਜਾਂਦਾ ਇੱਕ। ਹਾਂ, ਫੇਰ ਅਗਲੀ ਰਣਨੀਤੀ ਤੁਹਾਨੂੰ ਦੱਸਦੇ ਆ।
ਆਹੋ, ਹੁਣ
ਇੱਧਰ ਬੈਂਕ ਆਏ ਸੀਗੇ ਜੀ ਤੇ ਪੈਸੇ ਕਹਿੰਦੇ ਨਜਾਇਜ਼ ਹੀ ਕੱਟੀ ਜਾਂਦੇ ਆ ਭਾਜੀ। ਉਦੋਂ ਹੀ ਉਬਰ ਕੀਤੀ ਸੀ ਇੱਕ, ਉਦੋਂ ਗਿਆਰਾਂ ਪੰਦਰਾਂ।
ਯਾਨੀ ਕਿ ਮੈਸੇਜ ਜਿਹਾ ਆਉਂਦਾ ਅੱਠ ਡਾਲਰ ਰੋਜ਼ ਤੇ। ਮੈਂ ਕਿਹਾ ਇਹਨਾਂ ਨੂੰ ਖਾਤਿਆਂ ਨੂੰ ਨਿਲ ਕਰ ਦਿਓ, ਕਿੱਥੋਂ ਕੱਟ ਲੈਣਗੇ, ਜ਼ੀਰੋ ਬੈਲੈਂਸ ਕਰ ਦਿਓ ਇਹਨਾਂ ਨੂੰ, ਫੇਰ ਉਹ ਕੱਟ ਕੇ ਦਿਖਾ ਲਓ ਤਾਂ ਕਿੱਦਾਂ ਕੱਟਦੇ।
ਹੋਰ ਚੈਲੰਜ ਫੇਰ ਕਰੋ ਇਹਨਾਂ ਨੂੰ ਖਤਮ ਕਰਕੇ।
ਆਹੋ, ਕਿੱਦਾਂ ਫਰਾਡ ਦਾ ਪਾਪ ਕਰਾਉਂਦੇ ਆ ਅਕਾਊਂਟਾਂ 'ਚ ਬੈਲੈਂਸ ਰੱਖ ਕੇ। ਸਾਡੇ ਵਾਂਗੂ ਨੰਗ ਫਿਰੋ ਕਲੀਨ, ਇਹਨਾਂ ਦਾ ਕੱਟਣ ਦਾ ਮੇਰਾ ਕੀ ਕੱਟਦੇ ਆ ਇਹ।
ਲਓ ਜੀ ਪਹੁੰਚ ਗਏ ਆ ਭਾਜੀ ਹੁਣੀ, ਕਹਿੰਦੇ ਦੇਸ਼ ਪੰਜਾਬ। ਸਮੋਸਾ ਕਿੱਦਾਂ ਭਾਜੀ? ਐਨ ਪਰੌਠਾ ਖਾਦਾ ਹਜੇ ਤਾਂ ਪਹਿਲਾਂ?
ਉਹ ਖਾ ਖਾਦਾ ਤਾਂ ਤੂੰ ਆ, ਤੈਨੂੰ ਪਤਾ ਉਹ ਕਿੱਦਾਂ।
ਭਾਜੀ ਹੁਣੀ ਪਰੌਠਿਆਂ ਨਾਲ ਰੱਜ ਕੇ ਚਾਹ ਨਾਲ ਬੈਠੇ ਆ। ਤੇ ਕਿੱਦਾਂ ਭਾਜੀ ਹੁਣ ਉਹ?
ਆਲੂ ਕਾ ਪਰਾਂਠਾ ਐਨ ਐਂਡ ਸੀ ਐਂਡ।
ਤੇ ਬਾਕੀ ਭਾਜੀ ਹੁਣੀ ਆਏ ਜੀ, ਕਹਿੰਦੇ ਕੰਮ ਲੱਭਣ ਦੇਸ਼ ਪੰਜਾਬ, ਜਿੱਦਾਂ ਭਾਜੀ ਹੁਣਾਂ ਦੇ ਸੀਗਾ ਪੇਂਡੂਆਂ ਦਾ। ਤੇ ਕਿੱਦਾਂ ਭਾਜੀ, ਜੇ ਕੁਛ ਕੱਟਣਾ ਸ਼ਿਮਲਾ ਮਿਰਚ ਜਾਂ ਕਿੱਦਾਂ ਐਨ ਕੱਟ ਦੂੰਗਾ ਬਰੀਕ ਬਰੀਕ?
ਮੈਂ ਕਿਹਾ ਚੂ ਚੂਰਾ ਹੀ ਕਰ ਦੂੰ ਮੈਂ, ਕਰੀਮ ਬਣਾ ਦੂੰ ਸ਼ਿਮਲਾ ਮਿਰਚਾਂ ਦੀ ਤਾਂ ਇੰਨੀ ਬਰੀਕ ਕੱਟੂੰਗਾ, ਕਰੀਮ ਬਣਾ ਦੂੰ।
ਹਾਂ, ਕੀ ਬਣਾ ਦੋ? ਸ਼ਿਮਲਾ ਮਿਰਚ।
ਦਿਹਾੜੀ ਦੋ ਸੌ ਪੈਣੀ ਚਾਹੀਦੀ ਪਰ ਉਦੋਂ ਘੱਟ ਨਹੀਂ।
ਹਾਂ ਭਾਜੀ, ਉਧਰ ਬੱਦਲ ਦੇਖੋ ਕਿੰਨੇ ਵਧੀਆ ਆ ਉੱਪਰ ਲੱਗਾ ਦਿਲ ਐਨ ਪੂਰਾ, ਦੇਖੋ ਤਾਂ ਲੱਗਦੇ ਸੋਹਣੇ।
ਹੂੰ
ਉਧਰ ਨੂੰ ਮੂੰਹ ਕਰਕੇ ਦੇਖਿਓ ਤਾਂ ਬੱਦਲ।
ਉਹ ਚੀਜ਼ਾਂ ਤੋਂ ਨਫ਼ਰਤ ਜਿਹੜੀਆਂ ਉੱਤੇ ਉੱਡਦੀਆਂ ਫਿਰਦੀਆਂ।
ਉਹ ਜਿਹੜਾ ਇੱਥੇ ਕਹਿੰਦੇ ਸਿੱਟ ਕੇ ਗਿਆ ਲਿਆ ਕੇ।
ਹਾਂ, ਸੱਟ ਕੇ ਗਿਆ ਜਿਹੜਾ ਦੂਰੀਆਂ ਪਵਾਉਂਦਾ। ਤੈਨੂੰ ਸਮੋਸੇ ਵੀ ਖਿਲਾਤੇ, ਚਾਹ ਵੀ ਫ੍ਰੀ ਚ ਪਿਲਾਤੀ। ਆਉਂਦੇ ਨੂੰ ਕੋਈ ਗਲਾਸ ਨਾ ਚੱਕ ਕੇ ਚਮਚਾ ਜੇਬ ਚ ਪਾ ਲਈ, ਮੈਂ ਨਹੀਂ ਛਡਾਉਣਾ ਚਾਹੇ ਪਿੰਡ ਦੇ ਹੀ ਆ। ਠੀਕ ਆ ਭਾਜੀ, ਮੇਰਾ ਵੀਰ ਝੂਠ ਨਹੀਂ ਛੱਡੀ ਦੀ, ਚਾਕਾ ਪਿਆਜ਼ ਤੂੰ ਖਾ ਲਾ।
ਭਾਜੀ ਹੁਣੀ ਮਿਲੇ ਜੀ, ਕਹਿੰਦੇ ਤੁਹਾਨੂੰ ਲੱਭਦੇ ਸੀ, ਸਟੋਰੀ ਦੇਖੀ ਸੀ। ਕਿੱਧਰ ਚੱਲ ਗਏ ਸੀ ਭਾਜੀ?
ਮੈਂ ਕਿਹਾ ਅਸੀਂ ਟਰੱਕ ਦੀ ਟਰਾਈ ਦੇਣ ਚਲ ਗਏ ਸੀਗੇ।
ਹੋ ਗਏ, ਉਹਨਾਂ ਨੇ ਲਾਇਸੈਂਸ ਦੇ ਕੇ ਭੇਜਿਆ ਉਹਨਾਂ ਨੇ।
ਆਹੋ, ਨਹੀਂ ਟਰੱਕ ਜੋ ਸਟਾਰਟ ਕੀਤਾ ਮੈਂ, ਉਹਨਾਂ ਸਟਾਰਟਿੰਗ ਤੋਂ ਦੇਖ ਲਿਆ, ਕਹਿੰਦੇ ਤੁਸੀਂ ਪਾਸ ਆ।
ਉਦੋਂ ਤਾਂ ਕਹਿੰਦੇ ਟਾਈਮ ਲੱਗ ਜਾਣਾ, ਪਰ ਬਣਾ ਦਿੱਤਾ। ਹਾਂ, ਹੋਰ ਟਰਾਈ ਤਾਂ ਲਈ ਨਹੀਂ ਉਹਨਾਂ ਨੇ।
ਹੁਣ ਟਰਾਈ ਨਹੀਂ ਲਈ ਉਹਨਾਂ ਨੇ। ਉਹ ਟਰੱਕ ਦੀ ਇਦਾਂ ਬੈਟਰੀ ਬੈਟਰੀ ਡਾਊਨ ਸੀਗੀ, ਜਦੋਂ ਮੈਂ ਏਅਰ ਕਲੀਨਰ ਤੇ ਹੱਥ ਰੱਖ ਕੇ ਉਹ ਸਟਾਰਟ ਕੀਤਾ, ਕਹਿੰਦਾ ਤੂੰ ਬਈ ਇੰਜੀਨੀਅਰ ਬਣੂਗਾ, ਕਹਿੰਦਾ ਫਿਰ ਪਾਸ ਆ ਕਹਿੰਦਾ ਤੂੰ।
ਇਧਰ ਨੂੰ ਆ ਜਾਓ ਭਾਜੀ, ਇਧਰ ਨੂੰ। ਹਾਂ ਹਾਂ, ਨਹੀਂ ਹੁਣ ਮੁੱਦੇ ਦੀ ਗੱਲ ਦੱਸੋ, ਕਿੱਥੇ ਸੀਗੇ ਭਾਜੀ ਨੂੰ?
ਮੁੱਦੇ ਦੀ ਗੱਲ ਇਹ ਸੀ, ਅੰਦਰ ਸੀਗੇ ਸੰਤਰਾ, ਇੱਕ ਤਾਂ ਏਡਾ ਏਡਾ ਸੰਤਰਾ, ਕਹਿੰਦਾ ਸਪੀਡ ਨਾਲ ਕੱਟ ਕੇ ਦਿਖਾਲ।
ਹਾਂ,
ਉਹ ਮੈਂ ਕੱਟਣ ਲੱਗਾ, ਕਰਦ ਬਹੁਤ ਦੇਖੀ ਵੱਜ ਗਈ, ਭੈਣ ਚ ਗੂਠੇ ਤੇ ਲੱਗ ਚੱਲੀ ਸੀਗੀ। ਉਹ ਕਹਿੰਦਾ ਇਦਾਂ ਨਹੀਂ ਕੱਟਣਾ ਸੰਤਰਾ, ਇਦਾਂ ਪੈਂਦੇ ਫੜਨਾ ਉੱਤੋਂ ਜ਼ੋਰ ਨਾਲ, ਪਹਿਲਾਂ ਉੱਤੋਂ ਛਿੱਲ ਇਦਾਂ ਚੰਗੀ ਲਾ ਦੇਣੀ, ਫਿਰ ਘੁਮਾ ਕੇ ਦੂਜੇ ਪਾਸਿਓਂ ਇੱਕ ਟੱਕ ਦੇ ਕੇ ਤੇ ਗੂਠਾ ਅੜਾ ਕੇ ਕਹਿੰਦਾ ਛਿੱਲ ਪਾੜ ਦਿਓ ਇਹਦੀ।
ਆ ਜਾਓ ਇੱਧਰ ਨੂੰ ਹੀ ਆ ਜਾਓ, ਉੱਪਰ ਨੂੰ ਹੀ। ਹਾਂ ਹਾਂ, ਅੰਦਰ ਸੰਤਰੇ ਹੀ ਖੇਲਦੇ ਸੀ।
ਐ ਨੂੰ ਹੋ ਜਾ।
ਤੇ ਬਾਕੀ ਭਾਜੀ ਹੁਣੀ ਕਹਿੰਦੇ ਕਿੱਦਾਂ ਲੱਗੀ ਕੈਨੇਡਾ ਮਨਜੀਤ ਭਾਜੀ ਨੂੰ? ਕਿੱਦਾਂ ਭਾਜੀ ਦੱਸੋ ਜੀ।
ਕੈਨੇਡਾ ਦੇਖਣ ਨੂੰ ਤਾਂ ਬਹੁਤ ਸੋਹਣੀ ਲੱਗਦੀ ਐ ਇਦਾਂ, ਬੱਦਲ ਬੱਦਲ ਬਹੁਤ ਵਧੀਆ, ਜਾਣੀ ਕਿ ਦੁੱਖ ਉਹ ਹੀ ਲੱਗਦਾ ਜਿਹੜਾ ਦਸ ਬਾਰਾਂ ਲੱਖ ਖਰਾਬ ਕੀਤਾ, ਉਹ ਜਾਂ ਤਾਂ ਕੋਈ ਦੇ ਕੇ ਤੇ ਮੈਨੂੰ ਚਾੜ ਦਵੇ, ਅੱਜ ਹੀ ਚੜ ਜਾਊਂਗਾ।
ਬੱਦਲ ਬਹੁਤ ਵਧੀਆ ਲੱਗਦੇ ਉੱਪਰ ਵੀ। ਬਸ ਨਹੀਂ ਤਾਂ ਫੇਰ ਨਹੀਂ ਜਾਂਦੇ।
ਆਹੋ,
ਭਾਜੀ ਸਾਰੇ ਤਿਆਰ ਆ ਚੜ੍ਹਨ ਨੂੰ ਇੱਥੋਂ, ਬਸ ਉਹੀ ਹੈਗੀ ਬਸ ਹੁਣ
ਹਾਂ,
ਨਹੀਂ ਤੁਸੀਂ ਮਿਲਣ ਆਉਂਦੇ, ਪਿਆਰ ਤਾਂ ਦਿਆ ਕਰੋ ਮੇਰਾ ਵੀਰ, ਪੰਜ ਸੌ ਹਜ਼ਾਰ ਡਾਲਰ ਯਾਰ, ਤੁਹਾਨੂੰ ਪਤਾ ਤੁਹਾਡੇ ਸਿਰ ਤੇ ਯਾਰ, ਭਰਾਵਾਂ ਦੇ ਸਿਰ ਤੇ।
ਚੱਕਰ ਚ ਪੈ ਦੱਸੋ ਭਾਜੀ ਕੀ ਚਾਹੀਦਾ?
ਨਹੀਂ ਕੈਸ਼ ਕਰੂੰਗਾ ਕਿ ਕਿੱਦਾਂ ਕੈਸ਼ ਤੋਂ
ਪੇ ਕਰ ਦਿੰਦੇ ਭਾਜੀ, ਕੋਈ ਚੱਕਰ ਨਹੀਂ, ਕੈਸ਼ ਕਰ
ਭਾਈ ਇਹ ਤੇਰਾ ਹੈਗਾ ਨੰਬਰ ਕੋਈ ਲੈ ਲਾ।
ਨਹੀਂ। ਹੋਰ ਭਾਜੀ ਕੀ ਸੇਵਾ ਕਰੀਏ ਦੱਸੋ ਜੀ।
ਤੁਸੀਂ ਦੱਸੋ ਭਾਜੀ ਕੀ ਸੇਵਾ ਸੀ, ਕੀ ਕਰੀਏ ਤੁਹਾਡੀ?
ਭਾਈ ਹੁਣ ਤਾਂ ਉੱਥੇ ਫ੍ਰੀ ਦਾ ਖਾ ਕੇ ਹਟੇ, ਸ਼ਾਮ ਨੂੰ ਆਈ ਮੇਰਾ ਵੀਰ ਫੇਰ। ਸ਼ਾਮ ਵਾਲਾ ਡੰਗ ਭਰਾ ਤੂੰ ਟਪਾ ਜਾਈਂ ਯਾਰ, ਏਦਾਂ ਹੀ ਆਪਾਂ ਤਾਂ ਡੰਗ ਟਪਾਉਣੇ ਆ ਯਾਰ।
ਹਜੇ ਹੋਰ ਆਉਂਦੇ ਪਏ ਮੁੰਡੇ, ਇੱਕ ਹੋਰ ਆ ਰਿਹਾ ਹੈਗਾ ਜਲੰਧਰ ਦਾ ਹੀ ਆ ਉਹ ਵੀ। ਉਹ ਕੁੱਤੇ ਖਾਣੇ ਨੂੰ ਸੱਦਿਆ ਵੈਨਕੂਵਰ ਤੋਂ, ਉਹ ਬੱਸੇ ਚੜਿਆ ਵੈਨਕੂਵਰ ਤੋਂ। ਇਹ ਉਹ ਆ ਜਿਹੜਾ ਪੈਸੇ ਦਿੰਤੇ ਬਿਨਾਂ ਭਾਜੀ ਨੱਠ ਗਿਆ ਸੀ ਉਤੋਂ ਬਰਗਰ ਸ਼ਰਗਰ ਹੈ।
ਬੱਸ ਵਾਲਾ ਹੀ ਆ ਉਹ ਵੀ ਯਾਰ, ਗੱਡੀਆਂ ਵਾਲੇ ਆਓ ਮੇਰਾ ਵੀਰ, ਬੱਸਾਂ ਵਾਲੇ ਤਾਂ ਅਸੀਂ ਆਪ ਹੈਗੇ ਆ। ਆਹੋ,
ਲਓ ਜੀ ਪਹੁੰਚ ਗਿਆ ਮੁੰਡਾ
ਸਤਿ ਸ੍ਰੀ ਅਕਾਲ ਭਾਜੀ।
ਇੱਥੋਂ ਨਹੀਂ ਅਸੀਂ ਭੱਜਣ ਦੇਣਾ ਅਸੀਂ ਹੈਂ।
ਵੈਨਕੂਵਰ ਵਾਲਾ ਹੈ।
ਹੋਰ
ਇਹ ਉਹੀ ਸੀ, ਇਹ ਭਾਜੀ ਇਹਦਾ ਵੀਜ਼ਾ ਲੱਗਾ ਕੈਨੇਡਾ ਦਾ ਤੇ ਬਰਗਰ ਸ਼ਰਗਰ ਲੈ ਗਿਆ ਇਹ।
ਇਹ ਬਰਗਰ ਸ਼ਰਗਰ ਤੋਂ ਭੱਜ ਗਿਆ।
ਇਹ ਬਿੱਲ ਦੇਣ ਦਾ ਮਾਰਾ ਦੌੜ ਗਿਆ ਬਾਅਦ ਚ, ਅੰਦਰੋਂ ਇਦਾਂ ਦੇ ਗਿਆ। ਉਹ ਕਹਿੰਦਾ ਬਿੱਲ ਗਲਤ ਗੱਲ ਆ ਨਾ, ਅੱਜ ਨਹੀਂ ਭੱਜਣ ਦੇਣਾ।
ਅੱਜ ਨਹੀਂ ਵੱਜਣ ਦੇਣਾ।
ਨਹੀਂ ਨਹੀਂ ਅੱਜ ਭੱਜਣਾ ਵੀ ਨਹੀਂ, ਸਾਹ ਆ ਮਹਾਰਾਜ ਤੈਨੂੰ ਜਾਣ ਲੱਗਾ ਪੰਜ ਸੌ ਡਾਲਰ ਵੀ ਪਿਆਰ ਦੇ ਕੇ ਜਾਓ। ਏਦਾਂ ਨਹੀਂ ਭੱਜਦਾ ਇਹ।
ਹਾਂ, ਕਹਿੰਦਾ ਹੋਰ ਸੈਟਾ ਕੰਮ ਕਰ ਕਾਹਦਾ ਕੰਮ ਕਰ ਕਾਹਦਾ ਕਰਦਾ?
ਬਾ ਬਾ ਵਧੀਆ ਵਧੀਆ ਭਾਈ ਇੱਕਦਮ। ਮੂਵਿੰਗ ਦਾ ਭਾਈ, ਕਾਰ ਮੂਵ ਕਰੀਦਾ।
ਉਹ ਕੀ ਮੂਵ ਮੂਵ ਮਾਲ ਦਾ ਮੂਵ ਮੂਵ
ਜੇ ਕਿਸੇ ਦੇ ਗੋਡੇ ਗਾਡੇ ਦੁਖਦੇ ਤਾਂ ਭਾਈ ਆ ਅਸਲੀ ਨੋਟ ਮਗਰ ਦੇ ਦੇ ਦੋ ਕੁ ਦਿਨ ਦੇਖਣ ਨੂੰ।
ਗੋਡੇ ਦੁਖਦੇ ਮੂਵ। ਹਾਂ ਭਾਜੀ ਕਿਹੜਾ ਇਧਰ ਭਾਜੀ ਹੁਣੀ ਟੱਕਰੇ, ਸੁੱਖ ਭਾਜੀ ਹੁਣਾਂ ਕੋਲ ਆਏ ਜੀ। ਤੇ ਬਾਕੀ ਭਾਜੀ ਗੱਲ ਕਰਦੇ ਸੀ, ਡੀਲ ਕਰਦੇ ਸੀ, ਕਰ ਲਓ ਭਾਜੀ ਹੁਣਾਂ ਨਾਲ ਕਿਹੜੇ।
ਭਾਜੀ ਨੂੰ ਮੈਂ ਕਿਹਾ ਦੋ ਕੁ ਟਰੱਕ ਤਾਂ ਦੇਖੋ, ਮੈਂ ਸਵੇਰੇ ਲੈਣੇ ਆ ਯਾਰ, ਕੈਸ਼ ਤੇ ਲੈਣੇ ਭਾਜੀ, ਨਾਲੇ ਮੇਰੇ ਕੋਲ ਕਾਰਡ ਵਗੈਰਾ ਹੈ ਨਹੀਂਗਾ, ਕੈਸ਼ ਹੀ ਆ ਮੇਰੇ ਕੋਲ ਜਿੱਦਾਂ। ਤੇ ਬਾਕੀ ਇੱਕ ਇੱਕ ਦੋ ਪਲਾਜੇ ਦੇਖ ਲਓ, ਫਿਰ ਭਿੰਦਾ ਸਾਂਭੀ ਜਾਊਗਾ। ਹਾਂਜੀ, ਜਿਹਦਾ ਮੈਨੂੰ ਡਰਾਈਵਰੀ ਦਾ ਸ਼ੌਂਕ ਆ ਸੀ, ਇਹਨੇ ਮੁੰਡੇ ਨੇ ਤੇ ਮੈਂ ਦੋਨਾਂ ਟਰੱਕ ਚਲਾਉਣਾ ਉਸ ਹਿਸਾਬ ਨਾਲ।
ਹੋਰ ਹੂੰ ਬਾਕੀ ਪਹਿਲਾਂ ਤਾਂ ਦੱਸੋ ਭਾਜੀ ਪੋਚੇ ਕਿੱਥੋਂ ਮਿਲਦੇ? ਉਹ ਵੀ ਆ ਗਿਆ ਪੋਚਿਆਂ ਵਾਲਾ ਵੀ ਹੁਣ।
ਆਹ ਦੇ ਨਾਲ ਹੀ ਮਗਰਲੇ ਬੰਨੇ ਫਰੂਟੀ ਕਰਨਾ ਇੱਥੋਂ।
ਚੱਲ ਆ ਜਾ ਮੇਰਾ ਭਰਾ, ਤੇਰਾ ਤਾਂ ਸੋਚੀਏ, ਟਰੱਕ ਦਾ ਹਜੇ ਕੱਲ ਨੂੰ ਲੱਭਾਂਗੇ, ਪਹਿਲਾਂ ਤੇਰਾ ਕੰਮ ਕਰਦੇ ਆ। ਤੂੰ ਕਹਿ
ਯਾ ਦੱਸੋ।
ਉਧਰ ਦਾ। ਉਹ ਨਹੀਂ ਨਹੀਂ ਭਾਜੀ ਨਹੀਂ, ਉਹ ਨਹੀਂ ਨਹੀਂ ਭਾਜੀ ਲੈ, ਉਹ ਮੁੰਡਾ ਕਦੇ ਆਇਆ, ਇੰਨੀ ਦੂਰੋਂ ਆਇਆ ਉਹ।
ਇਹਨੂੰ ਇਹਨੂੰ ਵਰਤ ਲਓ ਭਾਜੀ, ਮੁੜ ਕੇ ਕੀ ਪਤਾ ਇਦਾਂ ਦੇ ਨੇ ਆਉਣਾ ਕਿ ਨਹੀਂ ਆਉਣਾ ਮਿਲਣਾ।
ਚੱਲ ਐ ਚ ਗਿਆ।
ਇਹ ਕੀ ਆ, ਗਰਮ ਆ ਜਾਂ ਠੰਡਾ?
ਡੋਨਟ। ਇਹ
ਇਹ ਇੰਨੇ ਕੀ ਕਰਨੇ, ਲੰਗਰ
ਇਹ ਕਿਹੜਾ
ਨਾਰਮਲ ਹੀ ਹੁੰਦਾ।
ਲਾਉਣਾ?
ਹੈ?
ਹੋਰ ਤਾਂ ਲੈ ਲੈ, ਲੰਗਰ ਲਾਉਣਾ ਇਹਦਾ। ਮਾਮਾ ਛੇ ਜਣੇ ਖਾਣ ਵਾਲੇ, ਕੋਈ ਅਕਲ ਨੂੰ ਹੱਥ ਮਾਰ।
ਆਜੋ ਇੱਧਰ ਕਿੱਧਰ?
ਆ ਹੋਰ ਲੈ ਕੇ ਆ ਤਾਂ ਮੈਂ ਸਵਾਦ ਚ ਖਾ ਜਾਣਾ ਆ, ਛੱਡੀ ਓਏ।
ਆਜੋ ਇੱਧਰ।
ਹੋਰ ਲੈ ਯਾਰ ਮੇਰਾ ਵੀਰ, ਡੰਡੀਆਂ ਜੀ ਮੈਂ ਕੱਢੀ ਜਾ ਯਾਰ, ਐਡੀ ਦੂਰੋਂ ਆਏ ਇੰਨੀ ਰਕਮ ਲਾ ਕੇ। ਆ ਡਬਲ ਰੋਟੀ ਜੀ ਤੂੰ ਇੱਕ ਲਈ ਮਾਮਾ।
ਦੇਖਿਓ ਭਾਜੀ
ਚਲੋ ਉੱਥੇ ਬੈੰਦੇ ਆ।
ਕਿੱਥੇ ਉੱਥੇ?
ਕਿਤੇ ਇੱਥੇ ਬਹਿ ਜਾਣਾ ਆਪਾਂ, ਇੱਥੇ ਹੀ ਆਪਾਂ ਸਾਈਡ ਜੀ ਤੇ। ਹੋਰ ਮੇਰਾ ਭਰਾ ਕਿੱਦਾਂ, ਠੀਕ ਆ? ਦੱਸ।
ਆ ਹੋਰ ਲੈ ਯਾਰ,
ਬਿਲਕੁਲ ਸੇਫ ਸਹੀ ਭਾਈ।
ਇਹ ਤਿੰਨ ਚਾਰ ਦਿਨ ਹੋ ਗਏ ਭਾਜੀ ਮੁੰਡਾ ਮੈਸੇਜ ਕਰਦਾ, ਮੇਰਾ ਟਾਈਮ ਨਹੀਂ ਲੱਗਾ, ਮੈਂ ਕਿਹਾ ਅੱਜ ਸੱਦਦੇ ਆ।
ਉਹ ਲੈ, ਉਹ ਕਿਹੜੇ ਬਰਥਡੇ ਕੇਕ ਲੈ ਹੂੰ ਉਹ ਲੈ ਲਾ, ਉਹ ਥੱਲੇ ਉਹ ਬਰਥਡੇ ਕੇਕ, ਉਹ ਕਿਹੜੇ ਉਹ ਕਿਹੜੇ ਪਏ, ਉਹ ਥੱਲੇ
ਵੈਨਕੂਵਰ ਰਹਿੰਦਾ ਵਾ।
ਇਹ ਵੈਨਕੂਵਰ ਰਹਿੰਦਾ।
ਥੱਲੇ ਪਏ ਉਹ ਗੋਲੇ ਜਿਹੇ।
ਕੀ ਕਹਿੰਦੇ ਹੈ?
ਮੈਂ ਕਿਹਾ ਉਹ ਬਰਥਡੇ ਕੇਕ ਲੈ ਜਿਹੜੇ ਗੋਲੇ ਜਿਹੇ ਥੱਲੇ ਪਏ, ਉਹ ਲੈ ਲਾ। ਗਾਂ ਨਹੀਂ ਹੁੰਦਾ ਪਤੰਦਰ।
ਟਿਮ ਬੈਟਰੀ ਕਿਹੜੀ ਲੈਣੀ?
ਹੈਂ,
ਦੱਸੋ।
ਮੇਰਾ ਭਰਾ ਏਦਾਂ ਕਰ, ਫੂਡ ਤਾਂ ਲੈ ਲਿਆ,
ਆ ਦੇ ਅੰਦਰ ਤੋਂ ਉੱਥੇ ਹੀ ਮਿੱਠਾ ਬੁੱਧ ਲਾ ਕੇ ਦਿੰਦਾ ਨਾ। ਅੱਛਾ।
ਇਹ ਗੁਆਂਢੀ ਆ ਲੱਗੇ ਹੀ ਆਪਣੇ ਜਲੰਧਰ ਹੀ। ਹੁਣ ਮੇਰਾ ਭਰਾ ਏਦਾਂ ਕਰ, ਖੂੰਜਾ ਮਲਕ ਲਾ, ਪੋਚਾ ਇਧਰੋਂ ਸ਼ੁਰੂ ਕਰਨਾ ਜਾਂ ਉਧਰੋਂ?
ਪਹਿਲਾਂ ਵਾਸ਼ਰੂਮ ਧੋਣ ਵਾਲੇ ਆ, ਇੱਧਰ ਦੇਖ ਲੈ।
ਬਸ ਬਸ।
ਕਹਿੰਦਾ ਕਹਿੰਦਾ ਬਸ ਬਸ,
ਬੱਸ ਨਹੀਂ ਹੋਣੀ ਹਜੇ। ਹਾਂ,
ਇਹ ਤੇ ਸ਼ੁਰੂ ਹੋਏ ਆ। ਕੀ ਕਹਿੰਦੇ ਭਾਜੀ?
ਮੈਂ ਕਿਹਾ ਖੰਘ ਕੁੱਤੇ ਵਾਲੀ ਖੰਘਿਆ ਤੇ ਹੋਰ ਤਰ੍ਹਾਂ ਆਵਾਜ਼ ਕੱਢ ਕੇ ਮੈਂ ਦੇਖੀ, ਹਜੇ ਤਾਂ ਲੱਗੇ ਵੀਹ ਤੀਹ ਆ, ਜੇ ਸੌ ਚ ਰਗੜਿਆ ਤਾਂ ਤੂੰ ਦੋ ਦਿਨ ਰੂਮ 'ਚ ਵੀ ਨਹੀਂ ਰੋਟੀ ਖਾਣੀ ਜਾ ਕੇ। ਤੂੰ ਕਹਿਣਾ ਨਾ ਬੁਖਾਰ ਚੜਦਾ ਤੇ ਨਾ ਉਤਰਦਾ ਪਤੰਦਰਾ।
ਇੱਧਰ ਮੁੰਡਾ ਆਇਆ ਜੀ, ਕਹਿੰਦਾ ਬੇਸਮੈਂਟ 'ਚ ਚਾਰ ਜਾਣੇ ਬਾਥਰੂਮ ਸ਼ੇਅਰ ਕਰਦੇ।
ਮੈਂ ਕਿਹਾ ਤੈਨੂੰ ਮੋਤੀ ਮਹਿਲ ਨਾ ਬਣਾ ਦਈਏ ਮਾਮਾ, ਤੂੰ ਪਹਿਲਾਂ ਦਸ ਰੁਪਏ ਫੜ, ਦਾੜੀ ਕਟਾ ਜਾ ਗਿਆ, ਦੇਖ ਰੈਸ਼ ਭਾਲੂ ਬਣਿਆ। ਆ ਬਰਥਡੇ ਕੇਕ ਜਿੱਥੇ ਲਿਖਿਆ ਭਾਜੀ, ਮੈਂ ਕਿਹਾ ਦਾਣੇਦਾਰ ਜਿਹਾ ਜਿੱਥੇ ਬਰਥਡੇ ਕੇਕ ਲਿਖਿਆ, ਉਹ ਲਈ ਮੇਰਾ ਵੀਰ।
ਇੱਧਰ ਪਹੁੰਚੇ ਜੀ, ਕਹਿੰਦੇ ਟਿਮ ਹੋਟਲ। ਕੀ ਕਹਿੰਦੇ? ਇੱਧਰ ਜੀ ਸਿਲੈਕਟ ਹੋਣ ਲੱਗਾ ਭਾਜੀ ਦਾ ਕੰਮ। ਭਾਜੀ ਪੋਚੇ ਕਿੱਦਾਂ ਠੰਡੇ ਪਾਣੀ 'ਚ ਤਾਂ ਨਹੀਂ ਲਾਉਣੇ ਪਊਗੇ? ਇਹ ਬਸ ਇੱਕ ਇੱਕ ਰਿਕੁਐਸਟ ਆ, ਥੋੜਾ ਕੋਸਾ ਜਿਹਾ ਕਰ ਦਿਓ ਪਾਣੀ। ਲਓ ਜੀ, ਅੱਜ ਕਹਿੰਦੇ ਦੁਬਾਰਾ ਤੁਰ ਪਏ ਆ ਬੈਂਕ 'ਚ ਅਕਾਊਂਟ ਖੁਲਾਉਣ। ਪਹਿਲਾਂ ਭਾਜੀ ਉਹਨਾਂ ਨੇ ਖੁਲਾਇਆ ਸੀਗਾ ਆਰ ਬੀ ਸੀ 'ਚ ਤੇ ਉਹ ਉਹਨਾਂ ਦੇ ਤੇ ਹੱਥ ਖੜੇ। ਹੁਣ ਕਿਹੜੀ ਭਾਜੀ ਕਹਿੰਦੇ ਟੀ ਡੀ? ਆਜੋ ਆਜੋ ਆਜੋ, ਅੱਠ ਸੈਕਿੰਡ ਆਜੋ। ਹੁਣ ਟੀ ਡੀ 'ਚ ਕਹਿੰਦੇ ਲੱਗੇ ਖਲਾਉਣ ਹਨਾ।
ਦੇਖਦੇ ਉਹ ਵੀ ਜੇ ਝਾਲ ਝੱਲੂਗੀ ਤਾਂ ਤਾਈਆਂ ਹੋਈਆਂ।
ਹਾਂ
ਆਹੋ,
ਪੈਸਾ ਇੰਨਾ ਜਮਾ ਕਰਾਤਾ।
ਪੈਸਾ ਜ਼ਿਆਦਾ ਆ, ਇੱਕ ਇੰਡੀਆ ਤੋਂ ਭੇਜਣੋਂ ਨਹੀਂ ਹਟਦੇ।
ਹਾਂ,
ਮੈਂ ਕੀ ਕਰਾਂ, ਮੈਂ ਤਾਂ ਦੁਖੀ ਹੋਇਆ ਪਿਆ।
ਇੱਕ ਦਿਹਾੜੀਆਂ ਦੇ ਐਡਵਾਂਸ ਦੇਈ ਜਾਂਦੇ ਇੱਥੇ, ਕਹਿੰਦੇ ਲਾ ਲਓ ਆ ਕੇ।
ਹੋਰ ਆਹ ਰੈਸਟੋਰੈਂਟ ਤੇ ਆਪਾਂ ਪੋਚੇ ਦਾ ਕਰਨਾ ਕੰਮ, ਦੇਸ਼ ਪੰਜਾਬ ਦਿਖਾਲ ਦੇ ਮਾੜਾ ਜਿਹਾ।
ਦੇਸ਼ ਪੰਜਾਬ।
ਆਹੋ,
ਬਾਕੀ ਉਹਦੇ ਕਹਿੰਦੇ ਅਕਾਊਂਟ ਖੁਲਾਉਣ ਚੱਲੇ ਆ, ਉਹ ਆਰ ਬੀ ਸੀ ਆ।
ਇੱਥੇ ਇੱਥੇ ਭਿੰਦੇ ਨੇ ਹਨਾ ਸ਼ਾਮ ਨੂੰ ਸੰਮੀ ਬਾਈ ਵਾਂਗੂ ਤੁਰਲੇ ਵਾਲੀ ਪੱਗ ਬੰਨ ਕੇ ਬਾਹਰ ਕਰਿਆ ਕਰਨਾ।
ਕੁੰਡਾ ਖੋਲਣਾ ਨਹੀਂ, ਕੁੰਡਾ ਖੋਲਣਾ ਹਵੇਲੀ ਵਾਂਗੂ।
ਆਹੋ,
ਬਾਕੀ ਅੱਜ ਦਿਖਾਉਂਦੇ ਆ ਤੁਹਾਨੂੰ ਅੱਗੇ ਕੀ ਕੀ ਕਰਦੇ ਆ। ਕੱਲ ਭਰਾ ਆਇਆ ਸੀ, ਕਈਆਂ ਨੇ ਕਹਿਣਾ ਉਹ ਸੀਗਾ ਜਲੰਧਰ ਦਾ ਹੀ, ਜਾਣਦਾ ਸੀਗਾ ਪੁਰਾਣੇ ਬਲੌਗ 'ਚ ਵੀ ਆਪਣਾ।
ਐ ਨਹੀਂ ਨਿਕਲਣਾ ਐ ਆ ਵਿੱਚ ਦੀ ਹੋ ਜਾਓ ਤਾਂ।
ਆਪਾਂ ਸਿੱਧੇ ਹੀ ਜਾਣਾ, ਨਹੀਂ ਉਧਰੋਂ ਦੀ ਹੈ ਨਹੀਂ ਫੇ ਜਾਣ ਨੂੰ। ਆਹ ਲੋ, ਇਦਾਂ ਹੀ ਛੱਡਦੇ ਰਾਹ ਕਹਿੰਦੇ ਐਂਬੂਲੈਂਸ।
ਇੰਡੀਆ ਹੁੰਦਾ ਜਿੱਦਾਂ ਮਰਜ਼ੀ ਹੂਟਰ ਮਾਰੀ ਜਾਂਦਾ, ਕੋਈ ਅਸਰ ਨਹੀਂ ਹੋਣਾ ਸੀ ਸਾਨੂੰ।
ਹਾਂ, ਇਹ ਉਹ ਖੜ ਗਈਆਂ ਗੱਡੀਆਂ, ਇਹ ਉਹ ਦੇਖੋ ਜੀ। ਇਹ ਰੂਲ ਵਧੀਆ ਹਨਾ, ਇੰਡੀਆ ਵੀ ਕਰਦੇ ਜਾ ਕੇ ਪਾਸ ਇਹ
ਰੂਲ ਸਾਲੇ ਆਪਾਂ ਕੀ ਕਰਨੇ, ਆਪਾਂ ਨੂੰ ਤਾਂ ਦਰਦਾਂ ਦੀ ਵੀ ਨਹੀਂ ਗੋਲੀ ਮਿਲਣੀ ਛੇਤੀ ਕਦੇ ਇੱਥੇ,
ਕਿੱਥੇ। ਹਾਂ, ਦਿਹਾੜੀ ਕਰਕੇ।
ਉਹ ਵੀ ਰਾਤ ਨੂੰ ਹਾਏ ਹਾਏ ਕਰਕੇ ਰਾਤ ਕੱਢਣੀ ਪੈਣੀ ਆ। ਮੈਂ ਤਾਂ ਕੋਈ ਨੀ ਨਵੂ ਨਵੂ ਨੂੰ ਨਹੀਂ ਮੰਨ ਨੂੰ ਨਹੀਂ, ਇਹਨੂੰ ਕਹਿਣਾ ਲੱਕ ਤੇ ਬੈਠ ਤੋ।
ਨਹੀਂ, ਆ ਮੁੰਡਾ ਹੈਗਾ ਭਾਜੀ ਦਾ ਮੰਨਣ ਨੂੰ। ਤੇਰੀ ਸ਼ਿਫਟ ਕਹਿਣਾ ਰਾਤ ਦੀ, ਇਹ ਲੱਕ ਤੇ ਬੈਠਾ ਰਹਿ, ਸਵੇਰ ਨੂੰ ਸੌਣਾ ਤੂੰ ਤੇ ਰਾਤ ਨੂੰ ਲੱਕ ਤੇ ਬੈਠਾ ਰਹਿ।
ਆਹੋ,
ਤੇ ਹੁਣ ਬਾਕੀ ਦਿਖਾਉਂਦੇ ਆ ਅੱਗੇ ਚੱਲੇ ਜੀ ਅਕਾਊਂਟ ਖੁਲਾਉਣ।
ਬੈਂਕ ਦੇ ਵਿੱਚ ਤੁਹਾਡੀ ਜਦੋਂ ਮੈਨੇਜਰ ਨਾਲ ਗੱਲ ਕਰਾਵਾਂਗੇ, ਪੁੱਛ ਲਿਓ ਵੀ ਕਿੰਨੇ ਕੁ ਪੈਸੇ ਚੱਕੀ ਫਿਰਦੇ ਇਹ ਕੈਸ਼ ਹੀ।
ਤੇ ਹਾਂ, ਕੈਸ਼ ਵਾਲਿਆਂ ਨੇ ਉਹਨਾਂ ਨੂੰ ਆ ਜਾਓ ਆ ਜਾਓ, ਲੰਘ ਜਾਓ ਦੁਬਾਰਾ, ਲੰਘ ਜਾਓ ਲੰਘ ਜਾਓ।
ਯਾਨੀ ਕਿ ਕਈ ਵਾਰੀ ਤਾਂ ਕਈ ਵਾਰੀ ਏਦਾਂ ਦਾ ਸਮਾਂ ਆ ਜਾਂਦਾ ਕੈਸ਼ ਦਾ, ਯਾਨੀ ਕਿ ਹਨਾ ਦੇਖੀਦਾ ਕੋਈ ਖਿਲਾਉਣ ਵਾਲਾ ਹੀ ਆ ਜਾਵੇ ਹੁਣ।
ਉੱਨੀ ਸੈਕਿੰਡ ਆ ਬਹੁਤ। ਹੂੰ ਬੈਂਕ 'ਚ ਚੱਲੇ ਜੀ, ਕਹਿੰਦੇ ਭਾਨ ਜਮਾ ਕਰਾਉਣ, ਬਹੁਤ ਹੋਈ ਸੀ।
ਆਹੋ, ਜਿਹੜੀ ਡੀਜਿਆਂ ਤੋਂ ਚੱਕੀ ਆ।
ਤਿੰਨ ਸੈਕਿੰਡ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਹੋ ਗਿਆ, ਨਿਕਲ ਹੀ ਗਏ। ਤੇ ਹੋਰ ਭਾਜੀ ਕਿੱਦਾਂ ਦੀ ਅੱਜ ਥੋੜੀ ਲੱਗੀ ਫਰਕ ਪਿਆ CANADA ਨੂੰ, ਕਿੱਦਾਂ ਦੀ ਲੱਗਦੀ ਆ?
ਫਰਕ ਏਦਾਂ ਦਾ ਜੇ ਤਾਂ ਘੁੰਮੀ ਫਿਰੀ ਗਏ ਫੇਰ ਤਾਂ ਲੱਗਦੀ ਸਹੀ।
ਹਾਂ
ਅੱਗੇ ਅਸਲੀ ਫਰਕ ਤਾਂ ਉਦੋਂ ਪਤਾ ਲੱਗਣਾ ਜਦੋਂ ਦਿਹਾੜੀ ਤੇ ਚੜੇ, ਜਦੋਂ ਚੈਂਬਰ ਤੇ ਚੜਿਆ ਨਾ ਜਦੋਂ ਪਟਾ ਤੇ ਸ਼ਾਮਾਂ ਨਾ ਪੈਣ ਚ ਆਉਣ, ਫੇਰ ਪਤਾ ਲੱਗੂਗਾ ਅਸਲ ਕਹਾਣੀ ਦਾ ਤਾਂ।
ਹਾਂ, ਉਹ ਗੋਲੇ ਦਾ ਬੁੜਾ ਵੀ ਲੰਘ ਗਿਆ ਮਗਰ।
ਹਾਂ,
ਤੇ ਬੱਸ 'ਚ ਤਾਂ ਨਹੀਂ ਝੂਟਾ ਲੈਣਾ?
ਜੇ ਤਾਂ ਫ੍ਰੀ ਦਿੰਦੇ ਆ ਤੇ ਚੜ ਜਾਂਦੇ ਆ, ਨਹੀਂ ਤੇ ਇਹ ਵੀ ਛੱਡ ਦੋ, ਤੁਰ ਕੇ ਹੀ ਸਹੀ।
ਨਹੀਂ ਨਹੀਂ, ਉਹਦਾ ਰੂਲ ਇੱਕ ਤੁਸੀਂ ਪੁੱਛਦੇ ਸੀ ਰੇਸ਼ਾ ਜੀ, ਕੀ ਹੋਇਆ ਤੁਹਾਨੂੰ?
ਮੈਂ ਕਿਹਾ ਜਿਹਦਾ ਖੰਘ ਰੇਸ਼ਾ ਹੋਈ ਆ, ਜੇ ਮੰਨ ਲਓ ਰੇਸ਼ਾ ਮਲਕ ਦੇ ਨੀ ਘਾਹ ਚ ਸਿੱਟਦੀ ਹੈ, ਕੋਈ ਚੱਕਰ ਤਾਂ ਨਹੀਂ।
ਹੂੰ
ਉਹਨਾਂ ਸਾਲੇ ਮਗਰੋਂ ਧੌਣੋਂ ਫੜ ਕੇ ਕਹਿਣਾ ਰੇਸ਼ਾ ਚੱਕ ਆਪਣੇ।
ਬਿੱਲ ਅਲੱਗ ਲੈਣ, ਜਿਹੜਾ ਫਾਈਨ ਪਾਉਣਾ ਉਹ ਅਲੱਗ।
ਮੈਨੂੰ ਪਤਾ ਰੇਸ਼ਾ ਮੁੜ ਕੇ ਉਂਗਲ ਤੇ ਚੜ੍ਹਨੀ ਨਹੀਂ, ਅੱਧੀ ਫੇਰ ਡੱਪਿਆ ਕਰਨੀ ਆ।
ਰਾਹ 'ਚ ਰਹਿ ਜਿਆ ਕਰਨੇ ਆ ਨਾ।
ਰੇਸ਼ਾ ਤਾਂ ਇਦਾਂ ਦੀ ਆ ਕਿ ਯਾਰ ਸਿੰਖ 'ਚ ਜਦੋਂ ਸਿੱਟਦਾ ਹੈ ਨਾ, ਪਾਣੀ ਨਾਲ ਵੀ ਨਹੀਂ ਥੱਲੇ ਜਾਂਦੀ, ਤਾਂ ਉਂਗਲ ਐ ਫੇਰ ਕੇ ਸਿੱਟਣੀ ਪੈਂਦੀ ਥੱਲੇ ਨੂੰ।
ਮੇਰਾ ਮਨ ਪੱਟ ਹੋਣ ਲੱਗ ਪਿਆ। ਚਲੋ ਜੀ, ਪਹੁੰਚ ਗਏ ਬੈਂਕ ਤੇ ਬਾਕੀ ਫੇਰ ਬਣਾਉਂਦੇ ਆ ਬਲੌਗ ਕਰਕੇ ਪੂਰਾ ਤੇ ਪਾਉਂਦੇ ਆ ਤੇ ਫਿਰ ਦੇਖਦੇ ਆ ਅੱਜ ਕਿੱਧਰ ਨੂੰ ਜਾਣਾ, ਨਿਕਲਦੇ ਕਿੱਧਰ ਨੂੰ ਘੁੰਮਣ। ਮੈਸੇਜ ਆਈ ਜਾਂਦੇ ਭਰਾਵਾਂ ਦੇ, ਹਜੇ ਥੋੜੇ ਕੰਮ ਜੇ ਕਰਾ ਲਈਏ ਆਪਣੇ ਤੇ ਫਿਰ ਮਿਲਦੇ ਆ ਸਾਰੇ ਭਰਾਵਾਂ ਨੂੰ। ਇੰਸਟਾਗ੍ਰਾਮ ਤੇ ਜਾਂ ਸਨੈਪਚੈਟ ਤੇ ਕਰ ਲਿਓ ਜੀ, ਸਨੈਪਚੈਟ ਤੇ ਰਹਿੰਦੇ ਹੋ।
ਕਿਸੇ ਦਿਨ ਆਪਾਂ ਇਦਾਂ ਕਰਨਾ ਇੱਥੇ ਨਾ, ਜਿੱਦਾਂ ਰੈਸਟੋਰੈਂਟ ਬੁੱਕ ਕਰਾ ਕੇ ਟੈਂਟ ਲਾ ਦੇਣਾ, ਦੋ ਦੋ ਦਿਨ ਪਹਿਲਾਂ ਤੁਹਾਨੂੰ ਇਨਵਾਈਟਡ, ਤੁਹਾਨੂੰ ਫਿਰ ਸੱਦਾ ਦੇ ਦੇਵਾਂਗੇ, ਪਹੁੰਚ ਜਿਓ ਸਾਰੇ ਇੱਥੇ।
ਸਾਰੇ ਸੱਦ ਲੈਣੇ। ਹਾਂ, ਸਾਰੇ ਸੱਦ ਲੈਣੇ।
ਪਰ ਖਰਚਾ ਤੁਹਾਡਾ ਆ, ਉੱਥੇ ਐਂਟਰੀ ਰੱਖਣੀ ਆ ਅਸੀਂ ਸੌ ਡਾਲਰ ਜਿਹਨੇ ਅੰਦਰ ਆਉਣਾ ਆ।
ਹਾਂ,
ਕਿਉਂ ਅਸੀਂ ਤਾਂ ਆਪ ਨੰਗ ਆ, ਹੱਦੋਂ ਤਾਂ ਇੱਥੇ ਦਰੀਆਂ ਦੇ ਪੈਸੇ ਵੀ ਹੈ ਨਹੀਂ ਗੇ,
ਟੈਂਟ ਦੇ ਇੱਕ ਪਾਸੇ।
ਕੁਰਸੀਆਂ ਕਿੱਥੋਂ ਲਿਆਉਣੀਆਂ?
ਇਧਰ ਪਹੁੰਚ ਗਏ ਜੀ ਭਾਜੀ ਹੁਣੀ ਕਹਿੰਦੇ। ਤੇ ਭਾਜੀ ਕਿੱਦਾਂ ਰਾਹ 'ਚ ਤੁਹਾਨੂੰ ਕੀ ਕਹਿੰਦੀ ਇੱਕ ਮੈਡਮ?
ਮੈਡਮ ਕਹਿੰਦੀ ਵੀ ਇੱਥੇ ਰੁਕਿਓ ਨਾ, ਪੁੱਛਦੀ ਸੀਗੀ ਵੀ ਕੈਨੇਡਾ ਕਿੱਦਾਂ ਦੀ ਲੱਗੀ ਤੁਹਾਨੂੰ।
ਹਾਂ ਹਾਂ
ਮੈਂ ਕੈਨੇਡਾ ਵਧੀਆ ਸਾਫ਼ ਸੁਥਰੀ ਆ, ਪਰ ਜੀ ਨਹੀਂ ਲੱਗਦਾ ਵੀ ਆਪਣੇ ਵਾਲੀ ਕੰਟਰੀ ਨਾਲ ਦੀ ਗੱਲਬਾਤ ਹੈ ਨਹੀਂ।
ਹਾਂ।
ਉਹ ਕਹਿੰਦੀ ਮੈਂ ਤਾਂ ਆਪ ਫਸੀ ਬੈਠੀ ਆ, ਕਿਤੇ ਰੁਕ ਨਾ ਜਾਇਓ ਇੱਥੇ।
ਨਹੀਂ ਹੁਣ ਮੁੜ ਕੇ ਕਿੱਦਾਂ, ਮੁੜ ਕੇ ਨਹੀਂ ਆਉਣਾ ਕਹਿੰਦੇ?
ਮੁੜ ਕੇ ਮੇਰੇ ਕੋਲ ਜੇ ਕਿਸੇ ਨੇ ਨਾ ਕੈਨੇਡਾ ਦਾ ਲਿਆ, ਮੈਂ ਚਪੇੜਾਂ ਵੀ ਮਾਰੂ ਉਹਦੇ ਘਰਦਿਆਂ ਦੇ ਵੀ।
ਵਿੱਚ ਹੀ ਉਹਦੇ। ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ ਪਵਾਰ ਥ੍ਰੀ ਤੇ ਇੰਸਟਾਗ੍ਰਾਮ ਦੀ ਹੈਗੀ ਆ ਪਵਾਰ ਡੋਟ ਸਿੰਘ, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ ਪਵਾਰ ਡੋਟ ਸਿੰਘ ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।